Punjab ਦਾ ਮਸ਼ਹੂਰ ਛਪਾਰ ਦਾ ਮੇਲਾ ਗੁੱਗਾ ਜਹਰਵੀਰ ਜੀ ਤੇ ਬਾਬਾ ਸਿੱਧ ਸੁਲੱਖਣ ਜੀ ਦੀ ਯਾਦ ਦੇ ਵਿੱਚ ਲੱਗਦਾ ਹੈ ਤੇ ਦਰਸ਼ਨ ਕਰ ਸਕਦੇ ਹੋ। ਤੇ ਛਪਾਰ ਦੇ ਮੇਲੇ ਦੇ ਵਿੱਚ ਪੂਰਾ ਜੋ ਸੇਲ ਦਾ ਜੋ ਨਜ਼ਾਰਾ ਹੈ ਤੁਹਾਨੂੰ ਵਿਖਾਵਾਂਗੇ। ਅੱਜ ਦੀ ਨਿਊ ਅਪਡੇਟ ਵੀਡੀਓ ਦੇ ਵਿੱਚ ਤੁਸੀਂ ਬਣੇ ਰਹਿਣਾ ਕਿ ਵੀਡੀਓ ਦੇ ਅਖੀਰ ਤੱਕ। ਤੇ ਰੇਟ ਭਾਅ ਮੰਦੇ ਕਰ ਦਿੱਤੇ ਆ ਛਪਾਰ ਦੇ ਮੇਲੇ ਦੇ ਵਿੱਚ। ਬੱਚਿਆਂ ਦੇ ਖਿਡੌਣੇ ਵੀ ਤੁਹਾਨੂੰ ਜੋ ਕੀ ਹੈ ਸਸਤੇ ਰੇਟਾਂ ਦੇ ਵਿੱਚ ਮਿਲੇਗਾ। ਸੋ ਦੇਖ ਸਕਦੇ ਹੋ ਕਿੰਨੇ ਰੇਟ ਦੇ ਵਿੱਚ ਮਿਲੇਗਾ, ਤੁਸੀਂ ਸਾਰਾ ਅੱਜ ਦੀ ਇਸ ਵੀਡੀਓ 'ਚ ਦੇਖ ਸਕਦੇ ਹੋ। ਸੋ ਜਿਹੜਾ ਸਮਾਨ ਤੁਹਾਨੂੰ ਮਹਿੰਗੇ ਰੇਟ ਦੇ ਵਿੱਚ ਮਿਲਦਾ ਸੀ, ਅੱਜ ਤੁਹਾਨੂੰ ਸਿਰਫ ਦਸ ਰੁਪਏ ਦੀ ਰੇਂਜ ਦੇ ਵਿੱਚ ਸੇਲ ਦੇ ਵਿੱਚੋਂ ਮਿਲੇਗਾ। ਤੁਸੀਂ ਅੱਜ ਦੀ ਨਿਊ ਅਪਡੇਟ ਵੀਡੀਓ ਦੇ ਅਖੀਰ ਤੱਕ ਬਣੇ ਰਹਿਣਾ ਆ। ਚੈਨਲ ਤੇ ਨਏ ਹੋ ਤਾਂ ਚੈਨਲ ਨੂੰ Subscribe ਕਰਨਾ ਆ। ਤੇ ਸਤੰਬਰ ਤੋਂ ਬਾਅਦ October ਦੇ ਵਿੱਚ ਲੱਗਦਾ ਹੈ ਛੋਟਾ ਮੇਲਾ, ਉਹ ਵੀ ਤੁਹਾਨੂੰ ਅੱਜ ਦਿਖਾਵਾਂਗੇ, ਦੱਸਾਂਗੇ ਇਸ ਵੀਡੀਓ ਦੇ ਵਿੱਚ। ਦੋ ਤਿੰਨ ਦਿਨਾਂ ਦੇ ਲਈ ਜੋ ਮੇਲਾ ਹੈ October ਦੇ ਵਿੱਚ ਵੀ ਲੱਗੇਗਾ। ਤੇ ਇਹ ਵੀਡੀਓ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ, ਜਰੂਰ ਤੁਸੀਂ ਕਮੈਂਟ ਕਰਨਾ ਆ। ਸੋ ਦੇਖੋ ਅੱਜ ਦੀ ਨਿਊ ਅਪਡੇਟ ਵੀਡੀਓ ਵੀਡੀਓ ਦੇ ਅੱਗੇ। ਸਤਿ ਸ਼੍ਰੀ ਅਕਾਲ ਜੀ, ਰਾਮ ਰਾਮ, ਜੈ ਮਾਤਾ ਦੀ, ਨਮਸਕਾਰ, ਆਦਾਬ। ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਉਮੀਦ ਕਰਦਾ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਪਿਛਲੀ ਵੀਡੀਓ ਦੇ ਵਿੱਚ ਤੁਹਾਨੂੰ ਛਪਾਰ ਮੇਲੇ ਦੀ ਡੇਲੀ ਦੀ ਜੋ ਅਪਡੇਟ ਵੀਡੀਓ ਹੈ K K Gupta(Punjab) ਤੇ ਆਪਾਂ ਦਿਖਾ ਰਹੇ ਸੀ। ਤੇ ਅੱਜ ਆਪਾਂ ਫੇਰ ਪਹੁੰਚੇ ਹਾਂ ਛਪਾਰ, ਜ਼ਿਲ੍ਹਾ ਲੁਧਿਆਣਾ, ਮੰਡੀ ਅਹਿਮਦਗੜ੍ਹ ਸ਼ਹਿਰ ਤੋਂ ਲਗਭਗ ਦੋ ਕਿਲੋਮੀਟਰ ਦੂਰ ਪੈਂਦਾ ਹੈ ਪਿੰਡ ਛਪਾਰ, ਜਿੱਥੇ ਪੰਜਾਬ ਦਾ ਪ੍ਰਸਿੱਧ ਤੇ ਧਾਰਮਿਕ ਮੇਲਾ ਲੱਗਦਾ ਹੈ ਪਿੰਡ ਛਪਾਰ ਦੇ ਵਿੱਚ। ਤੇ ਛਪਾਰ ਦਾ ਮੇਲਾ ਕਿਉਂ ਲੱਗਦਾ ਹੈ ਤੇ ਮੈਂ ਤੁਹਾਨੂੰ ਪਿੱਛੇ ਵੀਡੀਓ ਦੇ ਵਿੱਚ ਦੱਸਦਾ ਆ ਰਿਹਾ ਹਾਂ, ਰਿਪੀਟ ਕਰਦਾ ਆ ਰਿਹਾ ਹਾਂ ਕਿ ਛਪਾਰ ਦਾ ਮੇਲਾ ਗੁੱਗਾ ਜਾਹਰਵੀਰ ਜੀ ਤੇ ਬਾਬਾ ਸਿੱਧ ਸੁਲੱਖਣ ਜੀ ਦੀ ਯਾਦ ਦੇ ਵਿੱਚ ਧਾਰਮਿਕ ਮੇਲਾ ਪਿੰਡ ਛਪਾਰ ਦੇ ਵਿੱਚ ਲੱਗਦਾ ਆ। ਤੇ ਇਹ ਮੇਲਾ ਹਰ ਸਾਲ ਹੀ ਸਤੰਬਰ ਦੇ ਵਿੱਚ ਲੱਗਦਾ ਆ ਤੇ ਬੜੀਆਂ ਰੌਣਕਾਂ ਲੱਗਦੀਆਂ ਛਪਾਰ ਦੇ ਮੇਲੇ ਦੇ ਵਿੱਚ। ਲੱਖਾਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਦਰਬਾਰ ਦੇ ਵਿੱਚ ਪੂਜਦੀਆਂ ਨੇ ਤੇ ਬੜੀ ਸ਼ਰਧਾ, ਆਸਥਾ, ਵਿਸ਼ਵਾਸ ਨਾਲ ਜੁੜਿਆ ਇਹ ਧਾਰਮਿਕ ਸੱਭਿਆਚਾਰਿਕ ਮੇਲਾ ਸਤੰਬਰ ਦੇ ਵਿੱਚ ਲੱਗਦਾ ਹੈ ਤੇ ਸਤੰਬਰ ਤੋਂ ਬਾਅਦ October ਦੇ ਵਿੱਚ ਵੀ ਲੱਗਦਾ ਹੈ। ਦੋ ਤਿੰਨ ਦਿਨਾਂ ਦੇ ਲਈ ਜੋ ਮੇਲਾ ਹੈ October ਦੇ ਵਿੱਚ ਵੀ ਲੱਗੇਗਾ। ਇਸ ਟਾਈਮ ਆਪਾਂ ਖੜੇ ਹਾਂ ਦਰਬਾਰ ਦੇ ਵਿੱਚ ਤੇ ਅੱਜ ਆਪਾਂ ਵੀਡੀਓ ਸ਼ੂਟ ਕਰ ਰਹੇ ਹਾਂ ਅਠਾਰਾਂ ਸਤੰਬਰ ਦੋ ਹਜ਼ਾਰ ਪੱਚੀ ਦਿਨ ਵੀਰਵਾਰ ਨੂੰ। ਤੇ ਅਗਲੇ ਮਹੀਨੇ October ਦੇ ਵਿੱਚ ਪੰਜ ਸਤੰਬਰ ਨੂੰ ਜੋ ਮੇਲਾ ਹੈ ਛਪਾਰ ਦਾ ਛੋਟਾ ਮੇਲਾ, ਉਹ ਵੀ ਲੱਗੇਗਾ। ਸ਼ਰਧਾ ਭਾਵ ਦੇ ਨਾਲ ਆਓ, ਉਹਨਾਂ ਦੀ ਸਾਰੀ ਮੁਰਾਦਾਂ ਪੂਰੀਆਂ ਹੋਣਗੀਆਂ। ਇੰਨੀ ਮੇਰੀ ਆਸਥਾ ਹੈ, ਇੰਨਾ ਮੇਰਾ ਵਿਸ਼ਵਾਸ ਹੈ। ਸੋ ਚੱਲਦੇ ਹਾਂ ਆਪਾਂ ਮੇਲੇ ਦੇ ਵਿੱਚ, ਦਿਖਾਉਂਦੇ ਹਾਂ ਤੁਹਾਨੂੰ ਛਪਾਰ ਦੇ ਮੇਲੇ ਦੀ ਅੱਜ ਇਹ ਅਪਡੇਟ ਵੀਡੀਓ, ਕਿੰਨੀਆਂ ਰੌਣਕਾਂ ਨੇ। ਤੇ ਆਪਾਂ ਮੱਥਾ ਵੀ ਟੇਕ ਕੇ ਆਵਾਂਗੇ, ਦਰਸ਼ਨ ਕਰਕੇ ਆਵਾਂਗੇ। ਬਸ ਤੁਸੀਂ ਵੀਡੀਓ ਦੇ ਅਖੀਰ ਤੱਕ ਬਣੇ ਰਹਿਣਾ ਆ। ਸੋ ਚੱਲਦੇ ਹਾਂ ਫਟਾਫਟ ਦੇ ਅੰਦਾਜ਼ ਦੇ ਵਿੱਚ।
ਤੇ ਦੇਖ ਸਕਦੇ ਹੋ ਕੁਝ ਇਹੋ ਜਿਹੀਆਂ ਰੌਣਕਾਂ ਨੇ। ਤੇ ਤੁਹਾਨੂੰ ਨਿਊ ਅਪਡੇਟ ਵੀਡੀਓ ਦਿਖਾਉਣ ਵਾਸਤੇ ਮੈਂ ਪਹੁੰਚਿਆ ਅੱਜ ਫਿਰ ਪਿੰਡ ਛਪਾਰ, ਜ਼ਿਲ੍ਹਾ ਲੁਧਿਆਣਾ, ਮੰਡੀ ਅਹਿਮਦਗੜ੍ਹ ਸ਼ਹਿਰ। ਤੇ ਅੱਜ ਦੀ ਨਿਊ ਅਪਡੇਟ ਵੀਡੀਓ ਜੋ ਮੇਲਾ ਹੈ ਛਪਾਰ ਦਾ, ਇਹ October ਦੇ ਵਿੱਚ ਵੀ ਲੱਗਦਾ ਆ ਤੇ ਬੜੀਆਂ ਰੌਣਕਾਂ ਹੁੰਦੀਆਂ ਨੇ October ਦੇ ਵਿੱਚ ਵੀ। ਤੇ ਦਸਵੇਂ ਮਹੀਨੇ ਦੇ ਵਿੱਚ ਇਹ ਜੋ ਛੋਟਾ ਮੇਲਾ ਹੈ ਪੰਜ ਸਤੰਬਰ ਤੋਂ ਲੱਗੇਗਾ। ਤੇ ਤੁਸੀਂ ਦੇਖ ਸਕਦੇ ਹੋ ਇੱਥੇ ਖਜਲਾ, ਜੋ ਕਿ ਪੰਜਾਬੀ ਦੇ ਵਿੱਚ ਪਾਥੀਆਂ ਕਿਹਾ ਜਾਂਦਾ ਆ, ਤੇ ਪਾਥੀਆਂ ਕਾਫੀ ਮਸ਼ਹੂਰ ਹੈ ਛਪਾਰ ਦੇ ਮੇਲੇ ਦੇ ਵਿੱਚ, ਜੋ ਕਿ ਤੁਹਾਨੂੰ ਗੁੜ ਦੀ ਪਾਥੀ, ਦੇਸੀ ਘਿਓ ਦੀ ਪਾਥੀ ਤੇ ਚੀਨੀ ਵਾਲੀ ਜੋ ਪਾਥੀ ਹੈ ਤੁਹਾਨੂੰ ਇਸ ਜਗ੍ਹਾ ਤੇ ਛਪਾਰ ਦੇ ਮੇਲੇ ਦੇ ਵਿੱਚ ਮਿਲੇਗਾ। ਤੇ ਜੋ ਫੂਡ ਕੋਰਟ ਹੈ ਪਾਥੀਆਂ ਦਾ ਤੁਹਾਨੂੰ ਇੱਕ ਸਾਈਡ, ਤੇ ਜੋ ਸਟਾਲਾਂ ਦੁਕਾਨਾਂ ਨੇ ਇੱਕ ਸਾਈਡ ਤੁਹਾਨੂੰ ਦੇਖਣ ਨੂੰ ਮਿਲੇਗਾ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਅੱਗੇ ਮੁੰਬਈ ਸੇਲ ਧਮਾਕਾ ਵੀ ਇਸ ਟਾਈਮ ਹੈ। ਤੇ ਇੱਥੇ ਜੋ ਤੁਹਾਨੂੰ ਛਪਾਰ ਦੇ ਮੇਲੇ ਦੇ ਵਿੱਚ ਗਰਮ ਗਰਮ ਜੋ ਪਕੌੜੇ, ਆਲੂ ਦੇ ਪਕੌੜੇ, ਗੋਭੀ ਦੇ ਪਕੌੜੇ, ਪਨੀਰ ਦੇ ਪਕੌੜੇ, ਇੱਥੇ ਤੱਕ ਜੋ ਸਭ ਤੋਂ ਮਸ਼ਹੂਰ ਹੈ ਖਜਲਾ, ਇਹ ਤੁਹਾਨੂੰ ਜ਼ਰੂਰ ਮਿਲੇਗਾ। ਤੇ ਇੱਥੇ ਤੁਹਾਨੂੰ ਜੋ ਰੰਗ ਬਿਰੰਗੀ ਜੋ ਮਿਠਾਈਆਂ ਹੈ ਇਹ ਵੀ ਤੁਹਾਨੂੰ ਛਪਾਰ ਦੇ ਮੇਲੇ ਦੇ ਵਿੱਚ ਮਿਲੇਗਾ। ਤੇ ਆਪਾਂ ਦਰਬਾਰ ਦੇ ਵਿੱਚ ਵੀ ਜਾਵਾਂਗੇ, ਮੱਥਾ ਵੀ ਟੇਕਾਂਗੇ ਤੇ ਤੁਹਾਨੂੰ ਦਰਸ਼ਨ ਵੀ ਇਸ ਵੀਡੀਓ ਦੇ ਵਿੱਚ ਦੇਖਣ ਨੂੰ ਮਿਲੇਗਾ ਸਭ ਕੁਝ ਹੀ। ਤੇ ਬਸ ਤੁਸੀਂ ਵੀਡੀਓ ਅਖੀਰ ਤੱਕ ਬਣੇ ਰਹਿਣਾ ਆ। ਚੈਨਲ ਤੇ ਨਏ ਹੋ ਤਾਂ ਚੈਨਲ ਨੂੰ Subscribe ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ, ਲਾਈਕ ਕਰਨਾ ਤੇ ਕਮੈਂਟ ਕਰਨਾ। ਤੇ ਪਹਿਲਾਂ ਆਪਾਂ ਅੰਦਰ ਚੱਲਦੇ ਹਾਂ, ਮੱਥਾ ਟੇਕਦੇ ਹਾਂ, ਦਰਸ਼ਨ ਕਰਦੇ ਹਾਂ, ਉਸ ਤੋਂ ਬਾਅਦ ਜੋ ਤੁਹਾਨੂੰ ਬਾਹਰ ਦਾ ਜੋ ਨਜ਼ਾਰਾ ਹੈ ਛਪਾਰ ਮੇਲੇ ਦਾ ਉਹ ਵਿਖਾਵਾਂਗੇ। ਸੋ ਅੱਜ ਹੈ ਅਠਾਰਾਂ ਸਤੰਬਰ ਦੋ ਹਜ਼ਾਰ ਪੱਚੀ, ਦਿਨ ਵੀਰਵਾਰ ਦੀ ਜੋ ਵੀਡੀਓ ਹੈ ਛਪਾਰ ਮੇਲੇ ਦੀ ਤੁਹਾਨੂੰ ਵਿਖਾਉਣ ਜਾ ਰਹੇ ਹਾਂ। ਸੋ ਅੰਦਰ ਚੱਲਦੇ ਹਾਂ, ਮੱਥਾ ਟੇਕਦੇ ਹਾਂ, ਦਰਸ਼ਨ ਕਰਦੇ ਹਾਂ। ਤੁਸੀਂ ਵੀ ਦਰਸ਼ਨ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰਨਾ ਹੈ। ਇਹ ਵੀਡੀਓ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ ਤੁਸੀਂ ਕਮੈਂਟ ਵੀ ਕਰਨਾ ਹੈ। ਸੋ ਚੱਲਦੇ ਹਾਂ ਅੰਦਰ। ਸੋ ਦੇਖ ਸਕਦੇ ਹੋ ਸੰਗਤਾਂ ਵੀ ਪਹੁੰਚੀਆਂ ਨੇ, ਬੜੀ ਦੂਰ ਦੂਰੋਂ ਪਹੁੰਚਦੀਆਂ ਨੇ ਸੰਗਤਾਂ ਦਰਬਾਰ ਦੇ ਵਿੱਚ। ਤੇ ਇਸ ਜਗ੍ਹਾ ਤੇ ਤੁਹਾਨੂੰ ਜੋ ਹੈ ਪ੍ਰਸ਼ਾਦ ਮਿਲ ਜਾਏਗਾ। ਜੈ ਪੀਰਾਂ ਦੀ, ਜੈ ਮਸਤਾਂ ਦੀ। ਸੋ ਦੇਖ ਸਕਦੇ ਹੋ ਕੁਛ ਇਹੋ ਜਿਹੀਆਂ ਰੌਣਕਾਂ ਨੇ ਅੱਜ ਵੀ ਦਰਬਾਰ ਦੇ ਵਿੱਚ। ਧਾਰਮਿਕ, ਸੱਭਿਆਚਾਰਿਕ, ਇਤਿਹਾਸਿਕ ਮੇਲਾ ਪਿੰਡ ਛਪਾਰ ਦਾ ਮੇਲਾ। ਇਹ ਛਪਾਰ ਦਾ ਮੇਲਾ ਬਹੁਤ ਪ੍ਰਸਿੱਧ ਮੇਲਾ ਹੈ, ਧਾਰਮਿਕ ਮੇਲਾ ਹੈ ਤੇ ਸ਼ਰਧਾ, ਆਸਥਾ, ਵਿਸ਼ਵਾਸ ਨਾਲ ਜੁੜਿਆ ਹੈ ਇਹ ਧਾਰਮਿਕ ਮੇਲਾ, ਸੱਭਿਆਚਾਰਿਕ ਮੇਲਾ। ਜਿਵੇਂ ਮੈਂ ਤੁਹਾਨੂੰ ਦੱਸਦਾ ਰਿਹਾ ਪਿੱਛੇ ਸਤੰਬਰ ਦੇ ਵਿੱਚ ਲੱਗਦਾ ਆ ਤੇ ਸੰਗਤਾਂ ਬੜੀ ਦੂਰ ਦੂਰੋਂ ਪਹੁੰਚਦੀਆਂ ਨੇ ਦਰਬਾਰ ਦੇ ਵਿੱਚ ਮਿੱਟੀ ਕੱਢਣ ਦੇ ਲਈ। ਸੋ ਦੇਖ ਸਕਦੇ ਹੋ ਅੱਜ ਵੀ ਸੰਗਤਾਂ ਪੁੱਜੀਆਂ ਨੇ। ਧਾਰਮਿਕ, ਸੱਭਿਆਚਾਰਿਕ, ਇਤਿਹਾਸਿਕ ਮੇਲਾ, ਪੰਜਾਬ ਦਾ ਸਭ ਤੋਂ ਮਸ਼ਹੂਰ ਮੇਲਾ, ਜੋ ਪਿੰਡ ਛਪਾਰ, ਜ਼ਿਲ੍ਹਾ ਲੁਧਿਆਣਾ, ਮੰਡੀ ਅਹਿਮਦਗੜ੍ਹ ਸ਼ਹਿਰ ਦੇ ਲਾਗੇ ਇਹ ਜੋ ਪਿੰਡ ਛਪਾਰ ਪੈਂਦਾ ਆ, ਉੱਥੇ ਲੱਗਦਾ ਆ।
ਸੋ ਅੰਦਰ ਚੱਲਦੇ ਹਾਂ, ਦਰਸ਼ਨ ਕਰਦੇ ਹਾਂ। ਤੁਸੀਂ ਵੀ ਦਰਸ਼ਨ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ, ਲਾਈਕ ਕਰਨਾ ਹੈ, ਕਮੈਂਟ ਕਰਨਾ ਹੈ। ਇਹ ਵੀਡੀਓ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ? ਇਸ ਟਾਈਮ ਆਪਾਂ ਖੜੇ ਹਾਂ ਗੁੱਗਾ ਜਾਹਰ ਵੀਰ ਜੀ ਦੇ ਦਰਬਾਰ ਦੇ ਵਿੱਚ, ਦੇਖ ਸਕਦੇ ਹੋ ਅੱਜ। ਸੋ ਆਪਾਂ ਅੰਦਰ ਚੱਲਦੇ ਹਾਂ, ਦਰਸ਼ਨ ਕਰਦੇ ਹਾਂ ਜੀ। ਤੁਸੀਂ ਵੀ ਦਰਸ਼ਨ ਕਰਨਾ ਆ ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਨਾ ਹੈ। ਜੈ ਪੀਰਾਂ ਦੀ, ਜੈ ਮਸਤਾਂ ਦੀ, ਜੈ ਹੋ ਗੁੱਗਾ ਜਾਹਰ ਵੀਰ ਜੀ। ਤੇ ਇਸ ਜਗ੍ਹਾ ਤੇ ਤੁਹਾਨੂੰ ਅਸਲੀ ਬਾਬਾ ਗੁੱਗਾ ਮੰਦਿਰ ਦਾ ਜੋ ਇਤਿਹਾਸ ਹੈ ਉਹ ਦੇਖਣ ਨੂੰ ਮਿਲੇਗਾ। ਸੋ ਪੜ੍ਹ ਸਕਦੇ ਹੋ। ਸੋ ਦੇਖੋ ਜੀ, ਚੈੱਕ ਕਰੋ ਜੀ, ਇਸ ਜਗ੍ਹਾ ਤੇ ਇਤਿਹਾਸ ਹੈ। ਤੇ ਅੱਗੇ ਜੋ ਹੈ ਗੁੱਗਾ ਜਾਹਰ ਵੀਰ ਜੀ ਦੇ ਦਰਬਾਰ ਦੇ ਵਿੱਚ ਆ ਪੁੱਜੇ ਹਾਂ। ਸੰਗਤਾਂ ਵੀ ਪੁੱਜੀਆਂ ਨੇ ਦਰਬਾਰ ਦੇ ਵਿੱਚ। ਜੋ ਵੀ ਸ਼ਰਧਾ, ਆਸਥਾ, ਵਿਸ਼ਵਾਸ ਦੇ ਨਾਲ ਦਰਬਾਰ ਦੇ ਵਿੱਚ ਆਉਂਦਾ ਹੈ, ਉਹਦੀ ਸਾਰੀ ਮਨੋਕਾਮਨਾਵਾਂ ਪੂਰੀ ਹੁੰਦੀਆਂ ਨੇ। ਸੋ ਦੇਖ ਸਕਦੇ ਹੋ, ਦਰਸ਼ਨ ਕਰੋ। ਸੋ ਗੁੱਗਾ ਜਾਹਰ ਵੀਰ ਦਰਬਾਰ ਦੇ ਵਿੱਚ ਢੋਲ ਨਗਾਰੇ ਵੱਜਦੇ ਰਹਿੰਦੇ ਆ। ਲੋ ਜੀ, ਦਰਸ਼ਨ ਕਰੋ। ਜੈ ਪੀਰਾਂ ਦੀ, ਜੈ ਮਸਤਾਂ ਦੀ, ਜੈ ਹੋ ਗੁੱਗਾ ਜਾਹਰ ਵੀਰ ਜੀ, ਜੈ ਹੋ ਬਾਬਾ ਸਿੱਧ ਸੁਲੱਖਣ ਜੀ। ਤੇ ਸ਼ਰਧਾ, ਆਸਥਾ, ਵਿਸ਼ਵਾਸ ਨਾਲ ਜੁੜਿਆ ਇਹ ਧਾਰਮਿਕ ਮੇਲਾ, ਸੱਭਿਆਚਾਰਿਕ ਮੇਲਾ, ਇਤਿਹਾਸਿਕ ਮੇਲਾ ਹੈ, ਜੋ ਕਿ ਬੜੀ ਸ਼ਰਧਾ, ਆਸਥਾ, ਵਿਸ਼ਵਾਸ ਦੇ ਨਾਲ ਸੰਗਤਾਂ ਦੂਰੋਂ ਦੂਰੋਂ ਪੂਜਦੀਆਂ ਨੇ ਦਰਬਾਰ ਦੇ ਵਿੱਚ, ਬਿਨਾਂ ਕਿਸੇ ਭੇਦਭਾਵ ਤੋਂ। ਜੀ ਹਾਂ, ਬਿਨਾਂ ਕਿਸੇ ਭੇਦਭਾਵ ਤੋਂ। ਤੇ ਦਰਬਾਰ ਦੇ ਵਿੱਚ ਪੂਰੀਆਂ ਰੌਣਕਾਂ ਲੱਗਦੀਆਂ ਨੇ ਛਪਾਰ ਦੇ ਮੇਲੇ ਨੂੰ। ਤੇ ਤੇ ਛਪਾਰ ਦਾ ਮੇਲਾ ਦਸਵੇਂ ਮਹੀਨੇ ਵੀ ਲੱਗਦਾ ਆ। ਸੋ ਦੇਖ ਸਕਦੇ ਹੋ ਅੱਜ ਵੀਡੀਓ ਦੇ ਵਿੱਚ। ਸੋ ਚੱਲਦੇ ਹਾਂ ਬਾਹਰ, ਦਰਸ਼ਨ ਕਰਦੇ ਹਾਂ। ਤੁਸੀਂ ਵੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਨਾ ਆ। ਢੋਲ ਨਗਾਰੇ ਬਾਬਿਆਂ ਦੇ ਦਰਬਾਰ ਦੇ ਵਿੱਚ ਵੱਜਦੇ ਰਹਿੰਦੇ ਆ। ਸੋ ਦੇਖ ਸਕਦੇ ਹੋ ਇਸ ਟਾਈਮ ਆਪਾਂ ਦਰਬਾਰ ਦੇ ਬਾਹਰ ਆ ਖਲੋਤੇ ਹਾਂ। ਵਾਹ ਜੀ
ਕਦੇ ਮੁਸੀਬਤਾਂ ਤੋਂ ਰਹਿਣਗੇ, ਦੂਰ ਦੁੱਖਾਂ ਤੇ ਮੁਸੀਬਤਾਂ ਤੋਂ ਰਹਿਣਗੇ, ਜੋ ਅਲੀ ਅਲੀ ਕਹਿਣਗੇ, ਜੋ ਅਲੀ ਅਲੀ ਕਹਿਣਗੇ, ਕਹਿਣਗੇ, ਜੋ ਅਲੀ ਅਲੀ ਕਹਿਣਗੇ, ਜੋ ਅਲੀ ਅਲੀ ਕਹਿਣਗੇ। ਓ ਅਲੀ ਅਲੀ ਕਰ ਬਣ ਗਿਆ ਸੁਲੇਮਾਨ, ਓ ਤੇਰਾ ਨਾਮ ਚੱਲ ਰਹਾ ਹੈ, ਓ ਤੇਰਾ ਨਾਮ ਚੱਲ ਰਹਾ ਹੈ, ਮੇਰਾ ਕੰਮ ਚੱਲ ਰਹਾ ਹੈ, ਤੇਰਾ ਨਾਮ ਚੱਲ ਰਹਾ ਹੈ, ਮੇਰਾ ਕੰਮ ਚੱਲ ਰਹਾ ਹੈ, ਤੇਰਾ ਨਾਮ ਚੱਲ ਰਹਾ ਹੈ, ਮੇਰਾ ਕੰਮ ਚੱਲ ਰਹਾ ਹੈ। ਤੇਰੇ ਨਾਮ ਕਾ ਉਹ ਸਿੱਕਾ, ਤੇਰੇ ਨਾਮ ਕਾ ਉਹ ਸਿੱਕਾ, सरेआम चल रहा है, तेरा नाम चल रहा है, मेरा काम चल रहा है, तेरा नाम चल रहा है, मेरा काम चल रहा है, तेरा नाम चल रहा है, मेरा काम चल रहा है। तेरे नाम का वो सिक्का, तेरे नाम का वो सिक्का सरेआम चल रहा है, तेरा नाम चल रहा है, मेरा काम चल रहा है, तेरा नाम चल रहा है, मेरा काम चल रहा है, तेरा नाम चल रहा है, मेरा काम चल रहा है, तेरा नाम चल रहा है, मेरा काम चल रहा है।
ਵਾਹ ਜੀ ਵਾਹ ਜੀ, ਬਹੁਤ ਵਧੀਆ ਜੀ, ਬਹੁਤ ਵਧੀਆ।
ਕਿਰਪਾ ਜੀ, ਜੈ
ਜੈ ਪੀਰਾਂ ਦੀ ਜੈ, ਮਸਤਾਂ ਦੀ ਜੈ ਹੋ ਗੁੱਗਾ ਜਾਨ ਜੀ।
ਜੈ,
ਬਹੁਤ ਵਧੀਆ ਜੀ ਸੁਣਾਇਆ ਤੁਸੀਂ, ਬਹੁਤ ਤੁਹਾਡਾ ਵੀ ਧੰਨਵਾਦ ਜੀ ਸੁਣਾਉਣ ਵਾਸਤੇ।
ਮਿਹਰਬਾਨੀ, ਧੰਨਵਾਦ
ਤੇ ਡੇਲੀ ਢੋਲ ਨਗਾਰੇ ਵੱਜਦੇ ਰਹਿੰਦੇ ਆ ਆਪਣੇ
ਹਾਂਜੀ ਹਾਂਜੀ ਹਾਂ, ਇੱਕ ਮਹੀਨਾ ਪੂਰਾ ਜੀ।
ਇੱਕ ਮਹੀਨਾ ਪੂਰਾ।
ਹਾਂ, ਚੱਲੀ ਜਾਂਦਾ ਜੀ ਬਾਬੇ ਦੇ।
ਕਿਹੜੀ ਜਗ੍ਹਾ ਤੋਂ ਤੁਸੀਂ ਆਏ ਹੋ?
ਅਸੀਂ ਨੱਥੂ ਮਾਜਰੇ।
ਨੱਥੂ ਮਾਜਰੇ। ਵਾਹ ਜੀ ਵਾਹ। ਕੀ ਨਾਮ ਵੀਰੇ ਆਪਣਾ?
ਮੇਰਾ ਨਾਮ ਜੀ ਨਿਆਜ਼ ਅਲੀ।
ਨਿਆਜ਼ ਅਲੀ। ਤੇ ਤੁਹਾਡਾ ਜੀ?
ਮੇਰਾ ਨਾਮ ਹੈ ਸ਼੍ਰੀ
ਹੈਂ? ਸ਼੍ਰੀ ਸ਼੍ਰੀ ਸਨੀ ਦੇਵ।
ਸਨੀ।
ਠੀਕ ਹੈ, ਠੀਕ ਹੈ। ਬਹੁਤ ਵਧੀਆ ਢੋਲ ਵਜਾਇਆ ਤੁਸੀਂ ਵੀ, ਤੇ ਤੁਸੀਂ ਵੀ ਬਹੁਤ ਵਧੀਆ ਯਾਨੀ ਕਿ ਸੁਣਾਇਆ ਭਜਨ। ਤੁਹਾਡਾ ਧੰਨਵਾਦ।
ਠੀਕ ਹੈ ਜੀ। ਅਲੀ ਜੋ ਨਾ ਆਖੇ ਉਹ ਪੱਕਾ ਸ਼ੈਤਾਨ, ਘਰ ਜਨਤਾ ਚ ਉਹ ਬੰਦੇ ਲੈਣਗੇ, ਘਰ ਜਨਤਾ ਚ ਉਹ ਬੰਦੇ ਲੈਣਗੇ, ਜੋ ਅਲੀ ਅਲੀ ਕਹਿਣਗੇ, ਜੋ ਅਲੀ ਅਲੀ ਕਹਿਣਗੇ, ਕਹਿਣਗੇ, ਜੋ ਅਲੀ ਅਲੀ ਕਹਿਣਗੇ, ਜੋ ਅਲੀ ਅਲੀ ਕਹਿਣਗੇ। ਦੂਰ ਦੁੱਖਾਂ ਤੇ ਮੁਸੀਬਤਾਂ ਤੋਂ ਰਹਿਣਗੇ, ਉਹ ਦੂਰ ਦੁੱਖਾਂ ਤੇ ਮੁਸੀਬਤਾਂ ਤੋਂ ਰਹਿਣਗੇ, ਜੋ ਅਲੀ ਅਲੀ ਕਹਿਣਗੇ, ਜੋ ਅਲੀ ਅਲੀ ਕਹਿਣ ਕਹਿਣਗੇ, ਜੋ ਅਲੀ ਕਹਿਣਗੇ, ਜੋ ਅਲੀ ਅਲੀ ਕਹਿਣਗੇ, ਜੋ ਅਲੀ ਅਲੀ ਕਹਿਣਗੇ। ਚਲ ਸੁਣਾ ਦਿਓ ਜੀ। ਚੱਲ। ਓ ਮਾੜੀ ਵਾਲਿਆ ਸਾਈਆਂ, ਮੈਂ ਆਸਾਂ ਲੈ ਕੇ ਆਈਆਂ, ਓ ਮਾੜੀ ਵਾਲਿਆ ਸਾਈਆਂ, ਮੈਂ ਆਸਾਂ ਲੈ ਕੇ ਆਈਆਂ, ਓ ਅੱਜ ਮੈਨੂੰ ਖਾਲੀ ਨਾ ਮੋੜੀ, ਅੱਜ ਮੈਨੂੰ ਖਾਲੀ ਨਾ ਮੋੜੀ, ਓ ਸਾਈਆਂ ਮੇਰਾ ਮਾਣ ਨਾ ਤੋੜੀ, ਓ ਬਾਬਾ ਮੇਰਾ ਮਾਣ ਨਾ ਤੋੜੀ। ਛਪਾਰ ਵਾਲਿਆ ਸਾਈਆਂ ਮੈਂ ਆਸਾਂ ਲੈ ਕੇ ਆਈਆਂ, ਛਪਾਰ ਵਾਲਿਆ ਸਾਈਆਂ ਮੈਂ ਆਸਾਂ ਲੈ ਕੇ ਆਈਆਂ, ਅੱਜ ਮੈਨੂੰ ਖਾਲੀ ਨਾ ਮੋੜੀ, ਅੱਜ ਮੈਨੂੰ ਖਾਲੀ ਨਾ ਮੋੜੀ, ਆ ਮੇਰਾ ਮਾਣ ਨਾ ਤੋੜੀ।
ਸੋ ਦੋਸਤੋ ਆਪਾਂ ਖੜੇ ਆ ਦਰਬਾਰ ਦੇ ਵਿੱਚ ਇਸ ਟਾਈਮ ਤੇ ਅਠਾਰਾਂ ਸਤੰਬਰ ਦਿਨ ਵੀਰਵਾਰ ਦੀ ਜੋ ਵੀਡੀਓ ਹੈ ਛਪਾਰ ਮੇਲੇ ਦੀ ਤੁਹਾਨੂੰ ਵਿਖਾ ਰਹੇ ਹਾਂ। ਮੇਲਾ ਤਾਂ ਵੈਸੇ ਖਤਮ ਹੋ ਗਿਆ ਹੈ ਤੇ ਮੇਲਾ ਪੰਜਾਬ ਦੇ ਵਿੱਚ ਖਤਮ ਨਹੀਂ ਹੁੰਦਾ ਆ। ਪੰਜਾਬ ਦਾ ਸਭ ਤੋਂ ਮਸ਼ਹੂਰ ਮੇਲਾ ਜੋ ਮੈਂ ਤੁਹਾਨੂੰ ਪਿੱਛੇ ਵੀਡੀਓ ਦਿਖਾਉਂਦਾ ਆ ਰਿਹਾ ਹਾਂ, ਛਪਾਰ ਦਾ ਮੇਲਾ ਇੱਕ ਇਤਿਹਾਸਿਕ ਮੇਲਾ ਹੈ, ਸੱਭਿਆਚਾਰਿਕ ਮੇਲਾ ਹੈ। ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ। ਗੁਰੂਆਂ ਪੀਰਾਂ ਦੀ ਧਰਤੀ ਤੇ ਅਕਸਰ ਮੇਲੇ ਲੱਗਦੇ ਰਹਿੰਦੇ ਆ। ਉਹਨਾਂ ਮੇਲਿਆਂ ਵਿੱਚੋਂ ਇੱਕ ਮੇਲਾ ਸੀ ਛਪਾਰ ਦਾ ਮੇਲਾ ਤੇ ਦਸਵੇਂ ਮਹੀਨੇ ਦੇ ਵਿੱਚ ਪੰਜ ਸਤੰਬਰ ਪੰਜ October ਸੋਰੀ ਪੰਜ October ਨੂੰ ਜੋ ਮੇਲਾ ਹੈ ਲੱਗੇਗਾ, ਛੋਟਾ ਮੇਲਾ। ਤੇ ਇਹ ਮੇਲਾ ਜੋ ਛੋਟਾ ਮੇਲਾ ਲੱਗੇਗਾ ਇੱਕ ਦੋ ਦਿਨਾਂ ਵਾਸਤੇ, ਤਿੰਨ ਦਿਨਾਂ ਤੱਕ ਵੀ ਜੋ ਮੇਲਾ ਹੈ ਚੱਲਦਾ ਆ। ਤੇ ਉਹ ਵੀ ਤੁਹਾਨੂੰ ਜੋ ਵੀਡੀਓ ਹੈ ਛਪਾਰ ਮੇਲੇ ਤੇ ਦਿਖਾਵਾਂਗੇ ਤੇ ਇਸ ਚੈਨਲ ਤੇ ਤੁਸੀਂ ਦੇਖ ਸਕੋਗੇ। ਬਸ ਤੁਸੀਂ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਆ। ਬਾਬਿਆਂ ਦਰਬਾਰ ਦੇ ਵਿੱਚ ਢੋਲ ਨਗਾਰੇ ਵੱਜਦੇ ਰਹਿੰਦੇ ਆ, ਪੂਰੀਆਂ ਰੌਣਕਾਂ ਲੱਗਦੀਆਂ ਛਪਾਰ ਦੇ ਮੇਲੇ ਨੂੰ। ਤੇ ਗੁੱਗਾ ਜਾਹਰਵੀਰ ਜੀ ਤੇ ਬਾਬਾ ਸਿੱਧ ਸੁਲੱਖਣ ਜੀ ਦੀ ਯਾਦ ਦੇ ਵਿੱਚ ਜੋ ਮੇਲਾ ਹੈ ਛਪਾਰ ਦਾ ਮੇਲਾ ਇਹ ਲੱਗਦਾ ਆ। ਸੋ ਚੈੱਕ ਕਰੋ ਜੀ, ਚੈੱਕ ਕਰੋ, ਇਸ ਜਗ੍ਹਾ ਤੇ ਵੀ ਜੋ ਹੈ ਮੱਥਾ ਟੇਕਿਆ ਜਾਂਦਾ ਆ। ਜੈ ਪੀਰਾਂ ਦੀ, ਜੈ ਮਸਤਾਂ ਦੀ, ਜੈ ਹੋ ਗੁੱਗਾ ਜਾਹਰਵੀਰ ਜੀ। ਤੇ ਆਪਾਂ ਅੰਦਰ ਚੱਲਦੇ ਹਾਂ, ਮੱਥਾ ਟੇਕ ਕੇ ਆਉਂਦੇ ਹਾਂ। ਸੋ ਦੇਖ ਸਕਦੇ ਹੋ ਗੁੱਗਾ ਜਾਹਰਵੀਰ ਜੀ ਵਿਰਾਜਮਾਨ ਆਪਣੇ ਨੀਲੇ ਘੋੜੇ ਤੇ। ਤੇ ਪੰਜਾਬ ਦਾ ਪ੍ਰਸਿੱਧ ਤੇ ਧਾਰਮਿਕ ਮੇਲਾ, ਸੱਭਿਆਚਾਰਿਕ ਮੇਲਾ ਛਪਾਰ ਦਾ ਮੇਲਾ। ਸੋ ਬਾਬਿਆਂ ਦਰਬਾਰ ਦੇ ਵਿੱਚ ਢੋਲ ਨਗਾਰੇ ਵੱਜਦੇ ਰਹਿੰਦੇ ਆ, ਦੇਖ ਸਕਦੇ ਹੋ ਗੁੱਗਾ ਜਾਹਰਵੀਰ ਜੀ ਵਿਰਾਜਮਾਨ ਨੀਲੇ ਘੋੜੇ ਤੇ। ਸਨੇਕ ਆਫ ਗੋਡ ਦੇ ਨਾਮ ਤੋਂ ਵੀ ਜਾਣੇ ਜਾਂਦੇ ਨੇ ਗੁੱਗਾ ਜਾਹਰਵੀਰ ਜੀ ਤੇ ਸੱਪਾਂ ਤੋਂ ਬਚਾਉਂਦੇ ਨੇ। ਜੀ ਹਾਂ, ਸੱਪਾਂ ਤੋਂ ਬਚਾਉਂਦੇ ਨੇ, ਸੱਪਾਂ ਦੇ ਦੇਵਤਾ ਨੇ। ਸੋ ਬੱਚੇ ਵੀ ਪਹੁੰਚੇ ਆ, ਬੜੇ ਪਿਆਰੇ ਪਿਆਰੇ ਬੱਚੇ ਹਨਾ। ਸੋ ਦੇਖ ਸਕਦੇ ਹੋ, ਜੈ ਪੀਰਾਂ ਦੀ, ਜੈ ਮਾਸਟਰ ਦੀ, ਜੈ ਹੋ ਗੁੱਗਾ ਜਾਹਰਵੀਰ ਜੀ। ਜ਼ਰੂਰ ਲਿਖਣਾ ਹੈ ਦਰਬਾਰ ਦੇ ਵਿੱਚ ਜੋ ਵੀ ਸੰਗਤਾਂ ਪਹੁੰਚਿਆ ਨੇ ਸ਼ਰਧਾ, ਆਸਥਾ, ਵਿਸ਼ਵਾਸ ਦੇ ਨਾਲ, ਉਹਨਾਂ ਦੀ ਸਾਰੀ ਜੋ ਮਨੋਕਾਮਨਾਵਾਂ ਪੂਰੀਆਂ ਹੋਣ।
ਕਿਹੜਾ ਚੈਨਲ ਆ?
ਮੇਰਾ YouTube channel ਹੈ ਜੀ, ਕਰੋ ਜੀ, ਚੈੱਕ ਕਰੋ।
YouTube
ਜੈ ਹੋ ਪੀਰਾਂ ਦੀ, ਜੈ ਹੋ ਗੁੱਗਾ ਜਾਹਰਵੀਰ ਜੀ, ਜੈ ਹੋ ਬਾਬਾ ਸਿੱਧ ਸੁਲੱਖਣ ਜੀ।
ਸੋ ਸ਼ਰਧਾ ਆਸਥਾ ਵਿਸ਼ਵਾਸ ਨਾਲ ਜੁੜਿਆ ਇਹ ਧਾਰਮਿਕ ਮੇਲਾ, ਸੱਭਿਆਚਾਰਿਕ ਮੇਲਾ, ਇਤਿਹਾਸਿਕ ਮੇਲਾ ਹਰ ਸਾਲ ਹੀ ਲੱਗਦਾ ਹੈ। ਸੋ ਮੇਰੀ ਭੈਣਾਂ ਪਹੁੰਚੀਆਂ ਨੇ, ਮਾਤਾਵਾਂ ਪਹੁੰਚੀਆਂ ਨੇ ਦਰਬਾਰ ਦੇ ਵਿੱਚ ਤੇ ਦੇਖ ਸਕਦੇ ਹੋ ਸ਼ਰਧਾ ਆਸਥਾ ਵਿਸ਼ਵਾਸ ਨਾਲ ਜੁੜਿਆ ਇਹ ਧਾਰਮਿਕ ਮੇਲਾ, ਸੱਭਿਆਚਾਰਿਕ ਮੇਲਾ। ਬੜੀ ਦੂਰ ਦੂਰੋਂ ਸੰਗਤਾਂ ਪਹੁੰਚਦੀਆਂ ਨੇ ਦਰਬਾਰ ਦੇ ਵਿੱਚ ਤੇ ਮਹਾਦੇਵ ਦੇ ਭਗਤ ਕਮੈਂਟ ਬਾਕਸ ਦੇ ਵਿੱਚ ਹਰ ਹਰ ਮਹਾਦੇਵ ਲਿਖੋ। ਸੋ ਦੇਖ ਸਕਦੇ ਹੋ ਤੇ ਛਪਾਰ ਦਾ ਮੇਲਾ ਹਰ ਸਾਲ ਹੀ ਲੱਗਦਾ ਹੈ। ਸੋ ਦਰਸ਼ਨ ਕਰੋ ਜੀ। ਜੈ ਹੋ ਗੋਗਾ ਜਾਹਰਵੀਰ ਜੀ, ਜੈ ਹੋ ਬਾਬਾ ਸਤੀ ਸੁਲੱਖਣ ਜੀ। ਜਰੂਰ ਲਿਖਣਾ ਹੈ ਤੁਸੀਂ ਕਮੈਂਟ ਬਾਕਸ ਦੇ ਵਿੱਚ ਤੇ ਜੋ ਵੀ ਇਹ ਵੀਡੀਓ ਦੇਖ ਰਹੇ ਨੇ ਆਪਣੀ ਫੈਮਿਲੀ ਮੈਂਬਰ ਦੇ ਵਿੱਚ ਸ਼ੇਅਰ ਕਰਨਾ ਹੈ। ਤੇ ਪੰਜਾਬ ਦਾ ਸਭ ਤੋਂ ਮਸ਼ਹੂਰ ਮੇਲਾ ਛਪਾਰ ਦਾ ਮੇਲਾ। ਸੋ ਦੇਖ ਸਕਦੇ ਹੋ ਜੋ ਵੀ ਸੱਚੀ ਆਸਥਾ ਵਿਸ਼ਵਾਸ ਨਾਲ ਆਉਂਦਾ ਹੈ ਉਹਦੀ ਸਾਰੀ ਜੋ ਸੁੱਖ ਸੁਖਣੀਆਂ ਨੇ ਉਹ ਪੂਰੀਆਂ ਹੁੰਦੀਆਂ ਨੇ ਤੇ ਜਿਨ੍ਹਾਂ ਦੀ ਜੋ ਸੁੱਖ ਸੁਖਣੀਆਂ ਪੂਰੀਆਂ ਹੁੰਦੀਆਂ ਨੇ ਉਹ ਇਸ ਜਗ੍ਹਾ ਤੇ ਬਾਬਿਆਂ ਨੂੰ ਚੜਾ ਕੇ ਜਾਂਦੇ ਆ, ਦੇਖ ਸਕਦੇ ਹੋ ਨਾ। ਸੋ ਤੁਸੀਂ ਵੀ ਸ਼ਰਧਾ ਆਸਥਾ ਵਿਸ਼ਵਾਸ ਦੇ ਨਾਲ ਆਓ ਤੇ ਮੰਗੀਆਂ ਮੁਰਾਦਾਂ ਪੂਰੀਆਂ ਕਰੋ, ਇੰਨਾ ਮੇਰਾ ਵਿਸ਼ਵਾਸ ਹੈ, ਆਸਥਾ ਹੈ। ਸੋ ਦੇਖ ਸਕਦੇ ਹੋ ਬਿਨਾਂ ਕਿਸੇ ਭੇਦ ਭਾਵ ਦੇ ਦਰਬਾਰ ਦੇ ਵਿੱਚ ਸੰਗਤਾਂ ਪਹੁੰਚਦੀਆਂ ਨੇ। ਤੁਸੀਂ ਵੀ ਦਰਬਾਰ ਦੇ ਵਿੱਚ ਪੁੱਜੋ, ਸ਼ਰਧਾ ਲੈ ਕੇ ਪੁੱਜੋ, ਆਸਥਾ ਦੇ ਨਾਲ ਤੁਸੀਂ ਦਰਬਾਰ ਦੇ ਵਿੱਚ ਆਓ, ਤੁਹਾਡੀ ਵੀ ਸਾਰੀ ਜੋ ਮਨੋਕਾਮਨਾਵਾਂ ਨੇ ਉਹ ਪੂਰੀਆਂ ਹੋਣਗੀਆਂ। ਸੋ ਡੇਲੀ ਦੇ ਅਪਡੇਟ ਵੀਡੀਓ ਦੇਖਣ ਦੇ ਲਈ ਇਸ ਚੈਨਲ ਨੂੰ ਜਰੂਰ Subscribe ਕਰਨਾ ਹੈ, ਲਾਈਕ ਕਰਨਾ ਹੈ ਤੇ ਕਮੈਂਟ ਕਰਨਾ ਹੈ। ਤੇ ਗੋਗਾ ਜਾਹਰਵੀਰ ਜੀ ਦੀ ਕਿਰਪਾ ਹਮੇਸ਼ਾ ਉਹਨਾਂ ਸਾਰੀ ਸੰਗਤਾਂ ਤੇ ਬਣੀ ਰਹੇ ਜੋ ਵੀ ਸ਼ਰਧਾ ਆਸਥਾ ਵਿਸ਼ਵਾਸ ਦੇ ਨਾਲ ਦਰਬਾਰ ਦੇ ਵਿੱਚ ਆਉਂਦੇ ਨੇ। ਹਾਂ, ਸੋ ਬੜੀਆਂ ਰੌਣਕਾਂ ਲੱਗਦੀਆਂ ਨੇ ਛਪਾਰ ਦੇ ਮੇਲੇ ਨੂੰ। ਸੋ ਦੇਖ ਸਕਦੇ ਹੋ ਢੋਲ ਨਗਾਰੇ ਵੱਜਦੇ ਰਹਿੰਦੇ ਆ ਦਰਬਾਰ ਦੇ ਵਿੱਚ ਤੇ ਬਾਬਾ ਜੀ ਖੜੇ ਨੇ। ਹੋਰ ਬਾਬਾ ਜੀ ਠੀਕ ਹੋ? ਵਧੀਆ ਵਧੀਆ ਬਾਬਾ ਜੀ ਵਧੀਆ। ਲੱਗਣਾ ਵਾ ਅਗਲੇ ਮਹੀਨੇ ਵੀ ਲੱਗੇਗਾ?
ਅਗਲੇ ਮਹੀਨੇ ਲੱਗੂਗਾ ਪੰਜ ਤਰੀਕ ਨੂੰ।
ਕਿੰਨੇ ਤਰੀਕ ਨੂੰ?
ਪੰਜ ਨੂੰ।
ਪੰਜ October ਨੂੰ।
ਹਾਂ
ਠੀਕ ਹੈ ਜੀ, ਠੀਕ ਹੈ, ਠੀਕ। ਬਾਬਾ ਜੀ ਮੇਲੇ ਬਾਰੇ ਕੁਝ ਦੱਸੋ।
ਮੇਲੇ ਬਾਰੇ ਹੁਣ ਤੁਹਾਨੂੰ ਚਾਨਣਾ ਪੈ ਹੀ ਗਿਆ ਹੋਊਗਾ। ਹੁਣ ਦੇ ਵੈਸੇ ਮਾੜਾ ਮਾੜਾ ਵਿਛੜਦਾ ਜਾਂਦਾ ਹੁਣ ਮੇਲਾ ਹੌਲੀ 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 ਹੌਲੀ। ਇੱਧਰ ਤਾਂ ਚੱਲੀ ਜਾਣਾ ਟਿੱਕਣ ਤਾਂ ਪੰਜ ਆ ਗਏ, ਦਸ ਬਾਗੇ, ਪੰਜ ਆ ਗਏ, ਦਸ ਬਾਗੇ, ਯਾਨੀ ਪੰਜ ਤਰੀਕ ਨੂੰ ਫੇਰ ਧੱਕਾ ਪਊਗਾ ਉੱਕਣੀ ਜਿਵੇਂ ਪਹਿਲਾਂ ਪਿਆ ਸੀ।
ਕਿੰਨੇ ਦਿਨ ਵਾਸਤੇ ਲੱਗਦਾ ਜੀ ਉਹ?
ਉਹ ਤਿੰਨ ਦਿਨਾਂ ਵਾਸਤੇ, ਇਹ ਛੇ ਦਿਨਾਂ ਵਾਸਤੇ ਹੁੰਦਾ।
ਤਿੰਨ ਦਿਨਾਂ ਵਾਸਤੇ। ਠੀਕ ਹੈ ਜੀ, ਠੀਕ।
ਬਹੁਤ ਵਧੀਆ ਮੇਲਾ ਭਰਦਾ ਰਿਹਾ, ਦੇਖਦੇ ਹੀ ਰਿਹਾ।
ਹਾਂਜੀ ਹਾਂਜੀ।
ਸਾਡੇ ਕਹਿਣ ਦੀ ਤਾਂ ਗੱਲ ਹੈ ਹੀ ਨਹੀਂ ਨਾ ਨਾ।
ਨਾ ਜੀ ਨਾ, ਸਾਡੇ ਕਹਿਣ ਦੀ ਕੋਈ ਗੱਲ ਨਹੀਂ ਹੈਗੀ। ਤੇ ਜਿਹੜੇ ਸੰਗਤਾਂ ਬਾਹਰੋਂ ਆਉਂਦੀਆਂ ਨੇ ਉਹਨਾਂ ਦੇ ਰਹਿਣ ਵਾਸਤੇ ਕੋਈ ਹੈਗਾ ਉਹਦੇ ਜਗ੍ਹਾ 'ਚ?
ਆ ਦੇਖ ਤਾਂ ਹੋ ਉਹਦੇ ਇੱਥੋਂ ਤੇ ਲੈ ਕੇ ਇੱਥੋਂ ਤੱਕ ਕਮਰੇ ਹੀ ਕਮਰੇ ਨੇ।
ਠੀਕ ਹੈ, ਠੀਕ ਹੈ, ਸਾਹਮਣੇ ਜੀ।
ਆਹ ਸਾਹਮਣੇ ਇਹ ਚ ਭਾਵੇਂ ਲੱਖ ਬੰਦਾ ਬਾਹਰ ਦੇ ਦਿਖਾ ਦੇ ਉਧਰ ਆਏ।
ਇਸ ਜਗ੍ਹਾ ਤੇ ਰਹਿ। ਅੱਛਾ ਜੀ, ਅੱਛਾ। ਸੋ ਇੱਥੇ ਵੀ ਸੰਗਤਾਂ ਰਹਿ ਸਕਦੀਆਂ ਨੇ, ਜੋ ਵੀ ਸੰਗਤਾਂ ਬਾਹਰੋਂ ਆਉਂਦੀਆਂ ਨੇ ਇਸ ਜਗ੍ਹਾ ਤੇ ਰਹਿ ਸਕਦੀਆਂ।
ਹਾਂ ਜੀ ਹਾਂ, ਹਾਂ ਹਾਂ, ਪੱਖੇ ਚੱਲਦੇ ਨੇ ਉੱਪਰ, ਲੰਗਰ ਹੁੰਦਾ, ਖਾਣ ਪੀਣ ਦਾ ਕੋਈ ਉਹ ਨਹੀਂ ਹੈਗਾ, ਪਰ ਇਹ ਵੀ ਕਿਸੇ ਨੇ ਮੁੱਲ ਖਾਣਾ ਉਹ ਆਪਣੀ ਮਰਜ਼ੀ ਹੈ, ਜਿਹੋ ਜਿਹਾ ਮਰਜ਼ੀ ਖਾ ਲਓ।
ਠੀਕ ਹੈ ਜੀ।
ਨਹੀਂ ਲੰਗਰ ਦਾ ਅੰਨ ਪਾਣੀ ਚੱਲਦਾ ਹੁੰਦਾ, ਖਾਓ ਅੰਨ ਪਾਣੀ ਖਾਓ, ਮੱਥਾ ਟੇਕੋ, ਚੌਂਕੀ ਭਰੇ ਬਾਬੇ ਦੀ ਬੈਠ ਕੇ ਬਰਾਂਡੇ ਦੇ ਵਿੱਚ, ਪੱਖੇ ਚੱਲਦੇ ਨੇ ਉੱਪਰ, ਮਾਰ ਮਾਰ ਕਰਦੇ ਚੱਲਦੇ ਨੇ। ਬਹੁਤ ਮਸ਼ਹੂਰ ਆ ਮੇਲਾ, ਬਹੁਤ ਦੂਰੋਂ ਦੂਰੋਂ ਦੁਨੀਆ ਆਉਂਦੀ ਆ, ਦੂਰੋਂ ਦੂਰੋਂ।
ਸੋ ਫਾਈਨਲੀ ਦੋਸਤੋ ਆਪਾਂ ਮੱਥਾ ਟੇਕਣ ਤੋਂ ਬਾਅਦ ਚੱਲਦੇ ਹਾਂ ਬਾਹਰ ਤੇ ਬਾਹਰ ਦਾ ਨਜ਼ਾਰਾ ਤੁਹਾਨੂੰ ਵਿਖਾਉਂਦੇ ਹਾਂ, ਕਿਹੜੀ ਕਿਹੜੀਆਂ ਜੋ ਦੁਕਾਨਾਂ ਨੇ ਉਹ ਲੱਗੀਆਂ ਨੇ ਤੇ ਕਿੰਨੀਆਂ ਰੌਣਕਾਂ ਨੇ। ਚੱਲਦੇ ਹਾਂ ਬਾਹਰ। ਜੈ ਪੀਰਾਂ ਦੀ, ਜੈ ਮਸਤਾਂ ਦੀ, ਜੈ ਹੋ ਬਾਬਾ ਸਿੱਧ ਸੁਲੱਖਣ ਜੀ। ਇਸ ਟਾਈਮ ਆਪਾਂ ਦਰਬਾਰ ਦੇ ਖੜੇ ਹਾਂ ਬਾਹਰ ਤੇ ਬਾਹਰ ਦਾ ਕੁਝ ਜੋ ਨਜ਼ਾਰਾ ਹੈ ਛਪਾਰ ਮੇਲੇ ਦਾ, ਇਹੋ ਜਿਹਾ ਨਜ਼ਾਰਾ ਹੈ। ਤੇ ਫੂਡ ਕੋਰਟ ਹੈ ਪਾਥੀਆਂ ਦਾ ਇੱਕ ਪਾਸੇ ਤੇ ਸਟਾਲਾਂ ਇੱਕ ਪਾਸੇ ਤੁਹਾਨੂੰ ਜੋ ਦੇਖਣ ਨੂੰ ਮਿਲੇਗਾ ਛਪਾਰ ਦੇ ਮੇਲੇ ਦੇ ਵਿੱਚ, ਜਿਹਨੂੰ ਪੰਜਾਬੀ ਦੇ ਵਿੱਚ ਪਾਥੀਆਂ ਕਿਹਾ ਜਾਂਦਾ ਆ। ਸੋ ਚੈੱਕ ਕਰੋ ਜੀ, ਇੱਥੇ ਤੁਹਾਨੂੰ ਜੋ ਗਰਮਾ ਗਰਮ ਜੋ ਖਜਲਾ ਹੈ ਇਹ ਮਿਲੇਗਾ। ਸੋ ਇੱਥੇ ਤੁਹਾਨੂੰ ਹਰ ਕੁਆਲਿਟੀ ਦੇ ਜੋ ਫੂਡਸ ਹੈ ਉਹ ਦਿਖਾਈ ਦੇਣਗੇ, ਜਿੱਥੇ ਰੰਗ ਬਿਰੰਗੀ ਜੋ ਮਿਠਾਈਆਂ ਤੁਸੀਂ ਦੇਖ ਸਕਦੇ ਹੋ ਜੋ ਕਿ ਸੂਜੀ ਦਾ ਬਣਾਇਆ ਜਾਂਦਾ ਆ, ਇਹ ਤੁਹਾਨੂੰ ਮਿਲੇਗਾ। ਤੇ ਪਾਥੀਆਂ ਕਾਫੀ ਮਸ਼ਹੂਰ ਹੈ, ਜ਼ਰੂਰ ਇੱਕ ਵਾਰੀ ਖਾਓ ਪਾਥੀਆਂ। ਤੇ ਬਾਬਿਆਂ ਦਰਬਾਰ ਦੇ ਵਿੱਚ ਤੇਲ, ਸਰ੍ਹੋਂ ਦਾ ਤੇਲ, ਸੇਮੀਆਂ ਇਹ ਜੋ ਪ੍ਰਸ਼ਾਦ ਦੇ ਰੂਪ ਦੇ ਵਿੱਚ ਚੜ੍ਹਦਾ ਆ। ਸੋ ਚੈੱਕ ਕਰੋ ਜੀ, ਵਾਹ ਜੀ ਵਾਹ। ਤੇ ਇਸ ਜਗ੍ਹਾ ਤੇ ਤੁਹਾਨੂੰ ਜੋ ਹੈ ਦੁਕਾਨਾਂ ਜੋ ਹੈ ਸੇਲ ਦਾ ਜੋ ਪੂਰਾ ਪੂਰਾ ਜੋ ਫਾਇਦਾ ਚੱਕਦੇ ਹੋਏ ਲੋਕ ਸ਼ਰਧਾਲੂ ਭਗਤ ਇਸ ਜਗ੍ਹਾ ਤੇ ਜੋ ਕਿ ਸੇਲ ਦਾ ਤੁਸੀਂ ਪੂਰਾ ਪੂਰਾ ਜੋ ਫਾਇਦਾ ਹੈ ਚੱਕ ਸਕਦੇ ਹੋ, ਜੋ ਕਿ ਸੌ ਰੁਪਏ ਦੀ ਰੇਂਜ ਦੇ ਵਿੱਚ ਤੁਹਾਨੂੰ ਜੋ ਹੈ ਭਾਂਡੇ ਮਿਲ ਜਾਣਗੇ ਇਸ ਜਗ੍ਹਾ ਤੋਂ। ਠੀਕ ਹੈ ਜੀ। ਸੋ ਇਸ ਟਾਈਮ ਇਹੋ ਜਿਹੀਆਂ ਜੋ ਦੁਕਾਨਾਂ ਨੇ ਤੁਹਾਨੂੰ ਦੇਖਣ ਨੂੰ ਮਿਲੇਗਾ। ਮੇਲਾ ਤਾਂ ਵੈਸੇ ਚੌਦਾਂ ਸਤੰਬਰ ਨੂੰ ਹੀ ਖਤਮ ਹੋ ਗਿਆ ਸੀ, ਪਰ ਅਗਲੇ ਮਹੀਨੇ ਵੀ ਜੋ ਹੈ ਤੁਹਾਨੂੰ ਛਪਾਰ ਦਾ ਜੋ ਮੇਲਾ ਹੈ ਵੇਖਣ ਨੂੰ ਮਿਲੇਗਾ। October ਦੇ ਵਿੱਚ ਪੰਜ October ਨੂੰ ਜੋ ਮੇਲਾ ਹੈ ਦੋ ਤਿੰਨ ਦਿਨ ਦੇ ਲਈ ਲੱਗਦਾ ਆ, ਜ਼ਰੂਰ ਤੁਸੀਂ ਪਹੁੰਚਣਾ। ਤੇ ਇੱਥੇ ਤੁਹਾਨੂੰ ਜੋ ਹਜੇ ਦੁਕਾਨਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਇਸ ਵੀਡੀਓ ਦੇ ਵਿੱਚ, ਜਿੱਥੇ ਤੁਹਾਨੂੰ ਬੱਚਿਆਂ ਦੇ ਖਿਡੌਣੇ ਦੇਖ ਸਕਦੇ ਹੋ, ਗੱਡੀਆਂ, ਹੋਰ ਕਈ ਜੋ ਛੋਟੇ-ਮੋਟੇ ਖਿਡੌਣੇ ਤੁਹਾਨੂੰ ਛਪਾਰ ਦੇ ਮੇਲੇ ਦੇ ਵਿੱਚ ਇਸ ਟਾਈਮ ਜੋ ਦੁਕਾਨਾਂ ਨੇ ਦੇਖਣ ਨੂੰ ਮਿਲੇਗਾ। ਸੋ ਇਸ ਜਗ੍ਹਾ ਤੇ ਤੁਹਾਨੂੰ ਜੋ ਪਰਸ ਹੈ, ਲੇਡੀਜ਼ ਪਰਸ, ਭੈਣਾਂ ਵਾਸਤੇ ਵੀ ਪਰਸ ਤੁਹਾਨੂੰ ਮਿਲ ਜਾਏਗਾ। ਸੇ ਇਸ ਜਗ੍ਹਾ ਤੇ ਤੁਹਾਨੂੰ ਜੋ ਬੱਚਿਆਂ ਦੇ ਗੁੱਡੇ ਨੇ ਉਹ ਵੀ ਤੁਹਾਨੂੰ ਦੇਖਣ ਨੂੰ ਮਿਲੇਗਾ। ਜੀ ਹਾਂ, ਡੇਢ ਸੌ ਦੇ ਦੋ, ਕੌਣ ਕੌਣ ਲੈ ਕੇ ਗਿਆ ਜ਼ਰੂਰ ਇੱਕ ਵਾਰੀ ਕਮੈਂਟ ਕਰਨਾ ਆ। ਡੇਢ ਸੌ ਦੇ ਦੋ ਮਿਲ ਜਾਣਗੇ, ਜਿਹੜਾ ਮਰਜ਼ੀ ਲਓ। ਸੋ ਇਸ ਜਗ੍ਹਾ ਤੇ ਕੁਛ ਇਹੋ ਜਿਹੀਆਂ ਜੋ ਦੁਕਾਨਾਂ ਨੇ ਤੁਹਾਨੂੰ ਇਸ ਟਾਈਮ ਛਪਾਰ ਦੇ ਮੇਲੇ ਦੇ ਵਿੱਚ ਦੇਖਣ ਨੂੰ ਮਿਲੇ। ਇਹੋ ਜਿਹੇ ਕੁਛ ਡਿਜ਼ਾਈਨਰ ਤੁਹਾਨੂੰ ਜੋ ਹੈ ਦੇਖਣ ਨੂੰ ਮਿਲੇਗਾ। ਵਾਹ ਜੀ ਵਾਹ, ਕੀ ਬਾਤ ਹੈ ਜੀ, ਕੀ ਬਾਤ ਹੈ। ਇਹ ਵੀਡੀਓ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ, ਕਮੈਂਟ ਜ਼ਰੂਰ ਕਰਨਾ ਹੈ। ਆਪਾਂ ਹੋਰ ਵੀ ਆਪਾਂ ਬਾਹਰਲੇ ਪਾਸੇ ਚੱਲਦੇ ਹਾਂ, ਹੋਰ ਵੀ ਜੋ ਤੁਹਾਨੂੰ ਦੁਕਾਨਾਂ ਨੇ ਉਹ ਵਿਖਾਉਣ ਦੀ ਕੋਸ਼ਿਸ਼ ਕਰਾਂਗੇ ਅੱਜ ਦੀ ਇਸ ਵੀਡੀਓ ਦੇ ਵਿੱਚ। ਤੇ ਅੱਜ ਦੀ ਅਪਡੇਟ ਵੀਡੀਓ ਇਹੋ ਹੈ ਕਿ ਅ, ਅਗਲੇ ਮਹੀਨੇ ਵੀ ਜੋ ਛਪਾਰ ਦਾ ਮੇਲਾ ਹੈ ਲੱਗੇਗਾ। ਤੇ ਦੇਖ ਸਕਦੇ ਹੋ ਇਸ ਜਗ੍ਹਾ ਤੇ ਖਜਲਾ ਤੇ ਪ੍ਰਸ਼ਾਦ ਤੁਹਾਨੂੰ ਦਰਬਾਰ ਤੋਂ ਬਾਹਰ ਜੋ ਹੈ ਮਿਲ ਜਾਏਗਾ। ਤੇ ਜਗ੍ਹਾ ਤੇ ਤੁਹਾਨੂੰ ਜੋ ਸੇਲ ਹੈ ਦੇਖਣ ਨੂੰ ਮਿਲੇਗਾ, ਵੀਹ ਰੁਪਏ ਦਾ, ਤੀਹ ਰੁਪਏ ਦਾ ਜੋ ਸੇਲ ਹੈ ਤੁਸੀਂ ਦੇਖ ਸਕਦੇ ਹੋ। ਸੇਲ ਹੀ ਸੇਲ, ਇੱਧਰ ਵੀ ਸੇਲ, ਇੱਧਰ ਵੀ ਸੇਲ ਦੇਖ ਸਕਦੇ ਹੋ। ਤੇ ਸੇਲ ਜੋ ਕਿ ਹੈ ਸੌ ਰੁਪਏ ਤੋਂ ਸ਼ੁਰੂ ਹੈ, ਦੇਖ ਸਕਦੇ ਹੋ। ਵੀਹ ਰੁਪਏ ਦਾ ਜੋ ਸੇਲ ਹੈ ਤੁਹਾਨੂੰ ਇਸ ਜਗ੍ਹਾ ਤੇ ਦੇਖਣ ਨੂੰ ਮਿਲੇਗਾ। ਟੋਟਲੀ ਜੋ ਵੀ ਤੁਸੀਂ ਸਮਾਨ ਲੈਣਾ ਚਾਹੁੰਦੇ ਹੋ ਵੀਹ ਰੁਪਏ ਦਾ ਮਿਲ ਜਾਏਗਾ। ਤੇ ਇਸ ਤੇ ਤੱਕ ਤੁਹਾਨੂੰ ਜੋ ਹੈ ਪਾਊਡਰ ਵੀ ਮਿਲ ਜਾਏਗਾ ਸਿਰਫ ਵੀਹ ਰੁਪਏ ਦੀ ਰੇਂਜ ਦੇ ਵਿੱਚ। ਤੇ ਇਸ ਟਾਈਮ ਆਪਾਂ ਤੁਹਾਨੂੰ ਜੋ ਛਪਾਰ ਮੇਲੇ ਦੀ ਜੋ ਵੀਡੀਓ ਹੈ ਉਹ ਵਿਖਾ ਰਹੇ ਹਾਂ। ਸੋ ਚੈੱਕ ਕਰੋ ਜੀ, ਵੀਹ ਰੁਪਏ ਦੀ ਰੇਂਜ ਦੇ ਵਿੱਚ ਰੁਮਾਲ ਹੈ, ਤੋਲ ਰੁਮਾਲ ਮਿਲ ਜਾਏਗਾ ਇਸ ਜਗ੍ਹਾ ਤੋਂ। ਵਾਹ, ਚੈੱਕ ਕਰੋ ਜੀ ਇੱਕ ਵਾਰੀ। ਸੋ ਲੇਡੀਜ਼ ਪਰਸ ਇਹ ਵੀ ਤੁਹਾਨੂੰ ਇਸ ਜਗ੍ਹਾ ਤੋਂ ਮਿਲ ਜਾਏਗਾ, ਦੋ ਸੌ ਰੁਪਏ ਦੀ ਰੇਂਜ ਦੇ ਵਿੱਚ ਲਗਭਗ ਮਿਲ ਜਾਂਦਾ ਆ। ਤੇ ਵੀਹ ਰੁਪਏ, ਤੀਹ ਰੁਪਏ ਦੀ ਜੋ ਸੇਲ ਹੈ ਤੁਹਾਨੂੰ ਇਸ ਟਾਈਮ ਦੇਖਣ ਨੂੰ ਮਿਲੇਗਾ। ਪਹਿਲਾਂ ਵੀ ਦੇਖਣ ਨੂੰ ਮਿਲਦਾ ਸੀ ਛਪਾਰ ਦੇ ਮੇਲੇ, ਅੱਜ ਵੀ ਤੁਹਾਨੂੰ ਜੋ ਦੇਖਣ ਨੂੰ ਮਿਲੇਗਾ ਵੀਹ ਰੁਪਏ ਦੀ ਰੇਂਜ ਦੇ ਵਿੱਚ, ਤੀਹ ਰੁਪਏ ਦੀ ਰੇਂਜ ਦੇ ਵਿੱਚ। ਚੈੱਕ ਕਰੋ ਜੀ, ਤੁਹਾਨੂੰ ਜੋ ਸੇਲ ਦਾ ਨਜ਼ਾਰਾ ਹੈ ਉਹ ਵਿਖਾ ਰਹੇ ਹਾਂ। ਇੱਧਰ ਵੀ ਤੁਹਾਨੂੰ ਜੋ ਸੇਲ ਦੇਖਣ ਨੂੰ ਮਿਲੇਗਾ, ਤੀਹ ਰੁਪਏ, ਪੰਜਾਹ ਰੁਪਏ, ਵੀਹ ਰੁਪਏ ਦਾ ਜੋ ਸੇਲ ਹੈ ਉਹ ਤੁਹਾਨੂੰ ਜੋ ਹੈ ਦੇਖਣ ਨੂੰ ਮਿਲੇਗਾ। ਵਾਹ ਜੀ ਵਾਹ, ਬਹੁਤ ਹੀ ਜੋ ਖੂਬਸੂਰਤ ਜੋ ਨਜ਼ਾਰਾ ਹੈ ਤੁਹਾਨੂੰ ਅੱਜ ਦੀ ਇਸ ਵੀਡੀਓ ਦੇ ਵਿੱਚ ਦਿਖਾ ਰਹੇ ਹਾਂ। ਵਾਹ ਜੀ ਵਾਹ, ਚੈੱਕ ਕਰੋ ਜੀ। ਹੋਰ ਬਾਬਾ ਜੀ ਠੀਕ ਠਾਕ ਹੋ?
ਬਹੁਤ ਵਧੀਆ, ਚੜ੍ਹਦੀ ਕਲਾ।
ਚੜ੍ਹਦੀ ਕਲਾ ਹੀ ਚਾਹੀਦਾ ਜੀ।
ਜਿਹੜਾ ਤੁਸੀਂ ਕਰਦੇ ਹੋ ਕੰਮ ਇਹ ਬਹੁਤ ਵਧੀਆ, ਇਹਦੇ ਨਾਲ ਦੁਨੀਆ ਨੂੰ ਘਰੇ ਬੈਠੇ ਨੂੰ ਪਤਾ ਲੱਗਦਾ।
ਹਾਂਜੀ ਹਾਂਜੀ।
ਮੇਲਾ ਲੰਘ ਚੁੱਕਿਆ ਇਸ ਟਾਈਮ ਵਧੀਆ। ਲੋਕਾਂ ਨੇ ਮੀਂਹ ਦੀ ਮਾਰ 'ਚ ਕਾਫੀ ਆ ਗਏ ਸੀ, ਹੁਣ ਠੀਕ ਆ, ਟਾਈਮ ਪਾਸ ਹੋ ਗਿਆ। ਮਹਾਰਾਜ ਸੁੱਖ ਰੱਖੇ, ਗਾਂ ਨੂੰ ਚੜ੍ਹਦੀ ਕਲਾ ਰਹੂਗੀ। ਤੇ ਠੀਕ ਆ ਜੀ, ਬਹੁਤ ਵਧੀਆ ਹੋ ਗਿਆ।
ਤੇ ਅਗਲੇ ਮਹੀਨੇ ਵੀ ਮੇਲਾ ਲੱਗੇਗਾ?
ਹਾਂ, ਅਗਲੀ ਜਿਹੜੀ ਪੁੰਨਿਆ ਆਉਣੀ ਆ ਮਹੀਨੇ ਬਾਅਦ ਫੇਰ ਚੱਲਦਾ ਇਹ ਮੇਲਾ।
ਕਿੰਨੇ ਤਰੀਕ ਨੂੰ ਲੱਗੇਗਾ ਬਾਬਾ ਜੀ?
ਉਹ ਜੀ ਬਣਦਾ ਵਾ ਮੇਰੇ ਹਿਸਾਬ ਨਾਲ ਸੱਤ ਤਰੀਕ ਦਾ ਬਣੂਗਾ।
ਪੰਜ ਤਰੀਕ ਦਾ ਜੀ?
ਹਾਂ, ਪੰਜ ਤੋਂ ਸੱਤ ਦੇ ਵਿੱਚ ਵਿੱਚ।
ਅੱਛਾ ਜੀ।
ਤਿੰਨ ਦਿਨ ਚੱਲਦਾ ਉਹ ਮੇਲਾ।
ਤਿੰਨ ਦਿਨ ਮੇਲਾ ਚੱਲਦਾ।
ਹਾਂਜੀ ਹਾਂਜੀ ਹਾਂਜੀ।
ਤੇ ਹੋਰ ਬਾਬਾ ਜੀ ਕੀ ਕਹਿਣਾ ਦੇਖ ਰਹੇ ਦਰਸ਼ਕਾਂ ਨੂੰ?
ਦਰਸ਼ਕਾਂ ਨੂੰ ਇਹ ਵੀ ਆਓ ਜਾਓ, ਵਧੀਆ ਇੰਜੋਏ ਕਰੋ।
ਸ਼ਰਧਾ ਭਾਵਨਾ ਨਾਲ ਆਓ।
ਹਾਂ, ਸਰਦਾ ਭਾਵਨਾ ਨਾ ਇੱਥੇ ਪ- ਇਹ ਪੁਰਾਣੇ ਸਮਿਆਂ 'ਚ ਨਾ ਲੋਕ ਇੱਥੇ ਰਿਸ਼ਤੇ ਪੱਕੇ ਕਰ ਦਿੰਦੇ ਸੀ।
ਅੱਛਾ।
ਹਾਂ, ਪਰ ਬਜ਼ੁਰਗਾਂ ਤੋਂ ਪਤਾ ਲੱਗਦਾ।
ਠੀਕ ਹੈ, ਠੀਕ
ਉਹ ਕਹਿੰਦੇ ਵੀ ਮਾੜੀ ਦੇ ਮੁੰਡਾ ਦਿਖਾਓਗੇ ਭਾਈ ਤੁਹਾਨੂੰ।
ਠੀਕ ਹੈ ਜੀ।
ਘਰੋਂ ਮਿੱਠੇ ਪਰੌਠੇ ਬਣਾ ਕੇ ਲੈਣੇ, ਅੱਜ ਤੋਂ ਚਾਲੀ ਪੰਜਾਹ ਸਾਲ ਪੁਰਾਣੀਆਂ ਗੱਲਾਂ ਨੇ ਇਹ।
ਠੀਕ ਹੈ, ਠੀਕ ਹੈ।
ਤੇ ਉਦੋਂ ਵੱਡੀਆਂ ਵੱਡੀਆਂ ਸਰਕਸਾਂ ਲੱਗਦੀਆਂ ਸੀ, ਪਰ ਹੁਣ ਵੀ ਮਹਿੰਗਾ ਹੋ ਗਿਆ ਸਾਰਾ ਸਿਸਟਮ, ਜਗ੍ਹਾ ਮਹਿੰਗੀ ਹੋ ਗਈ। ਤੇ ਜਿਹੜੇ ਦੁਕਾਨਦਾਰ ਨੇ ਉਹ ਵਿਚਾਰੇ ਹੋਰ ਕੋਈ ਕੰਮ ਕਰ ਨਹੀਂ ਸਕਦੇ, ਕਿਉਂਕਿ ਦੁਕਾਨ ਹੀ ਲਾਉਂਦੇ ਨੇਗੇ। ਸਾਨੂੰ ਬਹੁਤ ਲੋਕਾਂ ਨਾਲ ਮੱਥਾ ਮਾਰਨਾ ਪੈਂਦਾ, ਚੋਰੀ ਵਾਲੇ ਵੀ ਆਉਂਦੇ ਨੇ, ਚੰਗੇ ਵੀ ਆਉਂਦੇ ਨੇ, ਮਾੜੇ ਵੀ ਆਉਂਦੇ ਨੇ।
ਤੇ ਘੁੰਮਦੇ ਹਾਂ ਅਸੀਂ ਸਾਰੇ ਹੀ। ਇੱਥੇ ਦਾ ਇਤਿਹਾਸ ਇਹੀ ਆ ਜੀ, ਪਹਿਲਾਂ ਤੋਂ ਹੀ ਦੇਖਦੇ ਹਾਂ, ਬਹੁਤ ਪੁਰਾਣੀ ਜਗ੍ਹਾ ਇਹ। ਇਹ ਇੱਥੇ ਜ਼ਿਆਦਾ ਜਗ੍ਹਾ ਹੋਣ ਕਰਕੇ, ਕਾਨਫਰੰਸਾਂ ਲੱਗਣ ਕਰਕੇ ਇਹ ਮੇਲਾ ਜ਼ਿਆਦਾ ਮਸ਼ਹੂਰ ਆ।
ਠੀਕ ਹੈ ਜੀ।
ਪੰਜਾਬ ਦਾ ਜਾਣੀ ਪੂਰਾ ਮੰਨਿਆ ਹੈ ਮੇਲਾ ਇਹ।
ਛਪਾਰ ਦਾ ਮੇਲਾ।
ਹਾਂ, ਪਰ ਗੁੰਡਾਗਰਦੀ 'ਚ ਵੀ ਇਹ ਬਹੁਤ ਬਦਨਾਮ ਹੋ ਚੁੱਕਿਆ। ਜਾਣੀ ਪਹਿਲੇ ਸਮਿਆਂ 'ਚ ਮੰਡੀ ਦੇ ਲਾਲੇ ਲਾਲੀਆਂ ਸਾਰੀ ਰਾਤ ਫਿਰੀ ਜਾਂਦੇ, ਕੋਈ ਚੱਕਰ ਨਹੀਂ ਹੁੰਦਾ।
ਕੋਈ ਚੱਕਰ ਨਹੀਂ।
ਫਿਰ ਹੁਣ ਲੋਕ ਡਰਦੇ ਨੇ। ਤੇ ਇੱਕ ਮੇਲਾ ਅਸੀਂ ਲਾਉਂਦੇ ਆ ਜੰਮੂ, ਉਹ ਮੇਲਾ ਬੜੀ ਇਮਾਨਦਾਰੀ ਦਾ ਬਹੁਤ ਵਧੀਆ ਮੇਲਾ ਉਹ, ਪਰ ਇਹ ਇਹ ਮੇਲਾ ਜਿਹੜੀ ਬਦਨਾਮ ਹੋ ਚੁੱਕਿਆ ਹੁਣ, ਕੁਛ ਹੱਦ ਤੇ ਠੀਕ ਆ ਬਹੁਤ।
ਠੀਕ ਹੈ ਜੀ। ਬਹੁਤ ਠੀਕ ਹੈ, ਬਹੁਤ ਫਰਕ ਪੈ ਗਿਆ ਬਾਈ।
ਦੂਜੀ ਗੱਲ ਮੈਂ ਇੱਕ ਜਾਣੀ ਜਦ ਸਭ ਤੋਂ ਵਧੀਆ ਕਹਿਣੀ ਚਾਹੁੰਦਾ ਹੈਪੀ ਬਾਬਾ ਜੀ ਦੀ, ਜਿਨ੍ਹਾਂ ਨੇ ਮਾੜੀ ਤੇ ਬਹੁਤ ਵਧੀਆ ਵਿਕਾਸ ਕਰਿਆ ਹੋਇਆ ਉਹਨਾਂ ਦਾ, ਵਧੀਆ ਲੈਟਰੀਨ, ਬਾਥਰੂਮ, ਲੰਗਰ, ਬਾਹਰੋਂ ਆਈਆਂ ਸੰਗਤਾਂ ਵਾਸਤੇ ਬਹੁਤ ਵੱਡਾ ਇੱਕ ਹਾਲ ਬਣਿਆ ਹੋਇਆ, ਪੱਖੇ ਲੱਗੇ ਨੇ ਆਰਾਮ ਕਰਨ ਵਾਸਤੇ, ਬੜੀਆਂ ਬਹੁਤ ਸਹੂਲਤਾਂ ਨੇਗੀਆਂ।
ਠੀਕ ਹੈ ਜੀ। ਬਾਹਰੋਂ ਆਈਏ ਸੰਗਤਾਂ ਦੇ ਵਾਸਤੇ।
ਮੈਂ ਹੈਪੀ ਬਾਬਾ ਜੀ ਦਾ ਬਹੁਤ ਧੰਨਵਾਦ ਕਰਦਾ ਇਸ ਲੈਵਲ ਤੇ ਵੀ ਉਹਨਾਂ ਨੇ ਇਹ ਬਹੁਤ ਵਧੀਆ ਕੰਮ ਕਰਿਆ ਹੈ। ਉਹਨਾਂ ਦੀ ਤਾਂ ਸੋਚ ਬਹੁਤ ਵੱਡੀ ਆ। ਉਹ ਤਾਂ ਕਹਿੰਦੇ ਇੱਥੇ ਹੌਸਪੀਟਲ ਬਣਨਾ ਚਾਹੀਦਾ ਵੀ ਇੰਨਾ ਚੜ੍ਹਾਵਾ ਵਾ, ਅਸੀਂ ਇੱਥੇ ਕਾਲਜ ਬਣਨਾ ਚਾਹੀਦਾ ਵਧੀਆ। ਜਾਣੀ ਉਹਨਾਂ ਦੀ ਸੋਚ ਬਹੁਤ ਚੰਗੀ ਆ।
ਠੀਕ ਹੈ ਬਾਬਾ ਜੀ।
ਬਹੁਤ ਧੰਨਵਾਦ ਜੀ ਤੁਹਾਡਾ।
ਇਹ ਪਾ ਦਈਏ YouTube ਤੇ, ਕੋਈ ਚੱਕਰ ਤਾਂ ਨਹੀਂ?
ਹਾਂਜੀ,
ਮੈਂ YouTube ਤੇ ਵੀਡੀਓ ਪਾ ਦਈਏ, ਕੋਈ ਚੱਕਰ ਤਾਂ ਨਹੀਂ?
ਪਾਓ ਪਾਓ ਪਾਓ, ਖੁੱਲ੍ਹ ਕੇ ਪਾਓ ਜੀ।
ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ ਧੰਨਵਾਦ ਤੁਹਾਡਾ।
ਹਾਂ, ਬਹੁਤ ਬਹੁਤ ਤੁਹਾਡਾ ਵੀ ਧੰਨਵਾਦ ਜੀ।
ਤੋਂ ਕੁਛ ਨਜ਼ਾਰਾ ਹੈ ਛਪਾਰ ਦਾ ਮੇਲੇ ਦਾ ਤੁਹਾਨੂੰ ਵਿਖਾ ਰਹੇ ਹਾਂ। ਸੋ ਦੇਖ ਸਕਦੇ ਹੋ, ਹਜੇ ਤੁਹਾਨੂੰ ਜੋ ਦੁਕਾਨਾਂ ਨੇ ਇਸ ਟਾਈਮ ਛਪਾਰ ਦੇ ਮੇਲੇ ਦੀਆਂ ਦੇਖਣ ਨੂੰ ਮਿਲੇਗਾ, ਜੋ ਕਿ ਸੇਲ ਦਾ ਜੋ ਪੂਰਾ ਪੂਰਾ ਜੋ ਫਾਇਦਾ ਨੇ ਉਹ ਚੱਕ ਰਹੇ ਨੇ ਲੋਕ। ਸੋ ਕੀ ਰੇਟ ਆ ਵੀਰੇ ਇਹਨਾਂ ਦਾ, ਕੀ ਪ੍ਰਾਈਸ ਹੈ?
ਇਹ ਵੀਰੇ ਡੇਢ ਸੌ ਜੀ।
ਇਹ ਡੇਢ ਸੌ ਰੁਪਏ ਦੀ ਰੇਂਜ ਦੇ ਵਿੱਚ ਮਿਲ ਜਾਏਗਾ। ਜਿਹਨੇ ਵੀ ਲੈਣਾ ਛਪਾਰ ਦੇ ਮੇਲੇ ਦੇ ਵਿੱਚ ਇਸ ਟਾਈਮ ਆ ਕੇ ਲੈ ਸਕਦਾ ਆ। ਤੇ ਇਹ ਵੀਰੇ ਇਹ ਵੀ ਡੇਢ ਸੌ ਰੁਪਏ ਦਾ ਮਿਲ ਜਾਏਗਾ।
ਇਹ ਵੀ ਡੇਢ ਸੌ ਜੀ।
ਸੋ ਦੇਖ ਸਕਦੇ ਹੋ ਇਹੋ ਜਿਹਾ ਕੁਛ ਜੋ ਨਜ਼ਾਰਾ ਹੈ ਲੇਡੀਜ਼ ਭੈਣਾਂ ਵਾਸਤੇ, ਜੋ ਹੈ ਝੁਮਕੇ, ਹੱਥਾਂ 'ਚ ਪਾਉਣ ਵਾਲੇ ਚੂੜੀਆਂ, ਇਹ ਵੀ ਤੁਹਾਨੂੰ ਜੋ ਇਸ ਟਾਈਮ ਛਪਾਰ ਦੇ ਮੇਲੇ ਦੇ ਵਿੱਚ ਮਿਲ ਜਾਏਗਾ। ਸੋ ਵੀਰੇ ਹੁਣ ਕਿੰਨੇ ਟਾਈਮ ਤੱਕ ਤੁਸੀਂ ਉਰੇ ਰਹੋਗੇ?
ਵੀਰੇ, ਅਸੀਂ ਐਤਵਾਰ ਤੱਕ ਹੈਗੇ ਇਸ ਟਾਈਮ।
ਐਤਵਾਰ ਤੱਕ। ਠੀਕ ਹੈ, ਠੀਕ ਆ। ਤੇ ਕੀ ਰੇਟ ਆ, ਕੀ ਪ੍ਰਾਈਸ ਇਹਨਾਂ ਦਾ, ਕੁਝ ਦੱਸੋਗੇ?
ਇਹ ਵੀਰੇ ਅੱਸੀ ਰੁਪਏ ਦਾ ਇੱਕ ਜੋੜੀ ਆ, ਡੇਢ ਸੌ ਦੇ ਦੋ ਮਿਲ ਜਾਣਗੇ।
ਅੱਛਾ,
ਆ ਚੀਜ਼।
ਅੱਸੀ ਰੁਪਏ ਦਾ ਇੱਕ, ਡੇਢ ਸੌ ਦਾ ਜੋੜਾ।
ਹਾਂਜੀ ਹਾਂ, ਡੇਢ ਸੌ ਦੋ ਜੋੜੇ।
ਅੱਛਾ, ਜੇ ਦੋ ਲੈਣੇ ਆ ਤਾਂ ਡੇਢ ਸੌ ਦੇ, ਜੇ ਇੱਕ ਲੈਣਾ ਤਾਂ ਅੱਸੀ ਰੁਪਏ ਦਾ ਮਿਲ ਜਾਏਗਾ। ਠੀਕ ਆ ਵੀਰੇ, ਠੀਕ ਆ, ਠੀਕ ਆ। ਸੋ ਦੇਖ ਸਕਦੇ ਹੋ ਇਸ ਟਾਈਮ ਹਜੇ ਵੀਰ ਐਤਵਾਰ ਤੱਕ ਰਹਿਣਗੇ। ਜਿਹਨੇ ਵੀ ਆ ਕੇ ਜੋ ਵੀ ਸਮਾਨ ਲੈਣਾ ਹੈ ਭੈਣਾਂ ਵਾਸਤੇ ਜੋ ਕਿ ਹੈ, ਤੁਸੀਂ ਦੇਖ ਸਕਦੇ ਹੋ। ਇਹ ਤੁਹਾਨੂੰ ਜੋ ਡੇਢ ਸੌ ਦਾ ਜੋ ਜੋੜਾ ਹੈ ਇਹ ਤੁਹਾਨੂੰ ਉਸ ਜਗ੍ਹਾ ਤੋਂ ਮਿਲ ਜਾਏਗਾ। ਤੇ ਇੱਥੇ ਤੁਹਾਨੂੰ ਜੋ ਹੈ ਇਹੋ ਜਿਹਾ ਕੁਝ ਜੋ ਸਮਾਨ ਦੇਖਣ ਨੂੰ ਮਿਲੇਗਾ ਇਸ ਟਾਈਮ। ਪੇਚਕਸ ਹੋ ਗਏ, ਪਲਾਸ ਹੋ ਗਏ, ਇਹ ਵੀ ਤੁਹਾਨੂੰ ਜੋ ਛਪਾਰ ਦੇ ਮੇਲੇ ਦੇ ਵਿੱਚ ਦੇਖਣ ਨੂੰ ਮਿਲੇਗਾ। ਵਾਹ ਜੀ ਵਾਹ, ਚੈੱਕ ਕਰੋ ਜੀ। ਤੁਹਾਨੂੰ ਇਸ ਟਾਈਮ ਇਹੋ ਜਿਹਾ ਕੁਝ ਜੋ ਹੈ ਦੇਖਣ ਨੂੰ ਮਿਲੇਗਾ। ਕੀ ਚੀਜ਼ ਹੁੰਦਾ ਜੀ ਇਹ?
ਕੀ ਰਿੰਗ ਹੈ ਜੀ।
ਹੈਂ, ਕੀ ਰਿੰਗ।
ਕੀ ਰਿੰਗ।
ਕੀ ਇਹਨਾਂ ਦਾ ਰੇਟ ਪ੍ਰਾਈਸ ਹੈ?
ਇਹ ਪੰਜਾਹ ਰੁਪਏ ਦਾ ਨਾਲ ਲਿਖ ਕੇ ਦਿੰਦੇ ਆ।
ਪੰਜਾਹ ਰੁਪਏ ਦਾ ਨਾਮ ਲਿਖ ਕੇ ਦਵਾਂਗੇ।
ਹਾਂਜੀ, ਆਹ ਦੇਖੋ ਜੀ, ਕਿਹਦੇ ਵਿੱਚ ਲਿਖ ਦਿੰਦੇ ਆ ਬੋਤਲ ਦੇ।
ਸੋ ਦੇਖ ਸਕਦੇ ਹੋ ਤੁਹਾਨੂੰ।
ਬੋਤਲ ਦੇ ਵਿੱਚ ਵੀ?
ਹਾਂ, ਇੱਕ ਚਾਵਲ ਦੇ ਦਾਣੇ ਤੇ ਲਿਖਦੇ ਆ। ਇਹ ਆਹ ਦੇਖੋ ਫਿਰ ਫਲੈਕਸੀ ਲੱਗੀ ਹੋਈ।
ਠੀਕ ਹੈ, ਠੀਕ ਹੈ, ਠੀਕ ਹੈ। ਚਾਵਲ ਦੇ ਦਾਣੇ ਤੇ ਆਪਣਾ ਨਾਮ ਪੂਰਾ ਲਿਖਾਓ ਜੀ। ਵਾਹ ਜੀ ਵਾਹ, ਪੰਜਾਹ ਰੁਪਏ ਦੀ ਰੇਂਜ ਦੇ ਵਿੱਚ ਤੁਹਾਨੂੰ ਜੋ ਹੈ ਇਸ ਜਗ੍ਹਾ ਤੇ ਤੁਸੀਂ ਲਿਖਵਾ ਸਕਦੇ ਹੋ ਨਾਮ। ਤੇ ਬਹੁਤ ਹੀ ਵਧੀਆ ਟੈਲੈਂਟ ਹੈ ਵੀਰ ਦਾ, ਜੋ ਕਿ ਤੁਸੀਂ ਦੇਖ ਸਕਦੇ ਹੋ ਨਾ, ਕੰਚ ਦੇ ਸ਼ੀਸ਼ੇ ਦੇ ਵਿੱਚ ਜੋ ਕਿ ਹੈ ਪਾਇਆ ਹੋਇਆ ਨਾਮ ਲਿਖਿਆ ਹੋਇਆ ਕਿਸੇ ਦਾ। ਤੇ ਇਸ ਜਗ੍ਹਾ ਤੇ ਇਹਦਾ ਕੀ ਰੇਟ ਆ ਵੀਰੇ?
ਇਹ ਸੌ ਰੁਪਏ ਦਾ ਭਾਜੀ।
ਇਹ ਤੁਹਾਨੂੰ ਮਿਲ ਜਾਏਗਾ ਸੌ ਰੁਪਏ ਦੀ ਰੇਂਜ ਦੇ ਵਿੱਚ।
ਮੋਬਾਈਲ ਦੋ ਚਾਰਜ ਲੱਗਦੇ ਨੇ, ਪੈਨ ਟੰਗੇ ਜਾਂਦੇ ਨੇ, ਚਾਬੀਆਂ ਟੰਗੇ।
ਠੀਕ ਹੈ, ਠੀਕ ਹੈ। ਪੰਜ ਰੁਪਏ ਦਾ, ਇਹ ਦਸ ਰੁਪਏ ਦਾ ਮਿਲ ਜਾਏਗਾ, ਜੋ ਕਿ ਤੁਹਾਨੂੰ ਇਹੋ ਜਿਹਾ ਦੇਖਣ ਨੂੰ ਮਿਲੇਗਾ, ਪਾਣੀ ਦੇ ਵਿੱਚ ਪਾ ਕੇ ਇਹੋ ਜਿਹਾ ਹੋ ਜਾਂਦਾ ਹੈ।
ਬਸ ਦਸ ਰੁਪਏ ਦਾ।
ਲੇਡੀਜ਼ ਪਰਸ ਮਿਲ ਜਾਏਗਾ, ਦੇਖ ਸਕਦੇ ਹੋ ਨਾ। ਕੀ ਰੇਟ ਕੀ ਰੇਟ ਆ?
ਸਿੰਪਲ ਦੱਸੇ ਆ। ਤੇ ਪੰਜਾਹ ਰੁਪਏ ਦਾ ਜੀ।
ਪੰਜਾਹ ਰੁਪਏ ਦਾ। ਸੋ ਪੰਜਾਹ ਰੁਪਏ ਦੀ ਰੇਂਜ ਦੇ ਵਿੱਚ ਮਿਲ ਜਾਏਗਾ, ਦੇਖ ਸਕਦੇ ਹੋ ਨਾ। ਜਿਹੜਾ ਮਰਜ਼ੀ ਲਓ, ਜਿਹੜਾ ਮਰਜ਼ੀ ਵੀਰੇ, ਪੰਜਾਹ ਰੁਪਏ ਦਾ। ਠੀਕ ਹੈ। ਤੇ ਵੀਰੇ ਇਹਦਾ ਕੀ ਪ੍ਰਾਈਸ ਹੁੰਦਾ ਆ?
ਇਹਦਾ ਢਾਈ ਸੌ ਰੁਪਏ ਦਾ ਵੀਰੇ।
ਇਹ ਜੇ ਕੀ ਕੁਛ ਤੁਸੀਂ ਕਰਦੇ ਹੋ?
ਜੇ ਜੋ ਮਰਜ਼ੀ ਆਪਣੀ ਫੋਟੋ ਛਪਾ ਲਓ,
ਜਿਹੜੀ ਮਰਜ਼ੀ ਫੋਟੋ ਛਪਾ ਲਓ। ਠੀਕ ਹੈ,
ਆਪਣੀ ਮੰਮੀ ਦੀ ਛਪਾ ਲਓ, ਡੈਡੀ ਦੀ ਛਪਾ ਲਓ, ਪਾਪਾ ਦੀ।
ਜਿੰਨਾ ਮਰਜ਼ੀ, ਜਿੰਨਾ।
ਇਹ ਪ੍ਰਿੰਟ ਕੀ ਹੈ ਢਾਈ ਸੌ ਰੁਪਏ।
ਢਾਈ ਸੌ ਰੁਪਏ ਦਾ। ਤੇ
ਔਰ ਆਪਾਂ ਟੀ-ਸ਼ਰਟ ਆਪਣੇ ਕੋਲ ਦੋ ਸੌ ਰੁਪਏ ਦੀ।
ਟੀ-ਸ਼ਰਟ ਦੇ ਉੱਪਰ ਵੀ ਫੋਟੋ ਖਿਚਾ ਕਰਾ ਸਕਦੇ ਹਾਂ, ਉਹਦਾ ਕਿੰਨਾ?
ਟੀ-ਸ਼ਰਟ ਵੀ ਨਾਲ ਹੈ ਦੋ ਸੌ ਰੁਪਏ।
ਦੋ ਸੌ ਰੁਪਏ ਦਾ। ਇਹ ਤੁਹਾਨੂੰ ਮਿਲ ਜਾਏਗਾ ਢਾਈ ਸੌ ਰੁਪਏ ਦਾ। ਫੋਟੋ ਲਵਾਓ ਆਪਦੀ, ਸਿਰਫ ਢਾਈ ਸੌ ਰੁਪਏ ਦੀ। ਇਹੋ ਜਿਹਾ ਕੁਛ ਜੋ ਹਜੇ ਤੁਹਾਨੂੰ ਜੋ ਰੌਣਕਾਂ ਨੇ ਛਪਾਰ ਦੇ ਮੇਲੇ ਦਿਖਾ ਰਹੇ ਆ। ਸੋ ਇਸ ਟਾਈਮ ਆਪਾਂ ਜੋ ਦਰਬਾਰ ਦੇ ਸਾਹਮਣੇ ਆ ਖਲੋਤੇ ਆ, ਜਿੱਥੇ ਤੁਹਾਨੂੰ ਜੋ ਛਪਾਰ ਮੇਲੇ ਦੀਆਂ ਰੌਣਕਾਂ ਹੈ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਅੱਜ ਦੀ ਇਸ ਵੀਡੀਓ ਦੇ ਵਿੱਚ। ਸੋ ਦੇਖ ਸਕਦੇ ਹੋ, ਵਾਹ ਜੀ ਵਾਹ, ਅੱਜ ਵੀ ਜੋ ਸੰਗਤਾਂ ਨੇ ਦਰਬਾਰ ਦੇ ਵਿੱਚ ਪੁੱਜੀਆਂ ਨੇ। ਲਗਭਗ ਜੋ ਇਹ ਮੇਲਾ ਹੈ ਐਤਵਾਰ ਤੱਕ ਰਹੇਗਾ। ਤੇ ਸੋ ਦੋਸਤੋ, ਅੱਜ ਦਾ ਵੀਡੀਓ ਇੱਥੇ ਤੱਕ ਦਾ ਹੀ। ਮਿਲਦੇ ਹਾਂ ਫਿਰ ਤੋਂ ਇੱਕ ਨਵੇਂ ਵਲੌਗ ਦੇ ਵਿੱਚ, ਨਵੇਂ ਵੀਡੀਓ ਦੇ ਵਿੱਚ, ਨਵੇਂ ਦਿਨ ਤੇ ਨਵੇਂ ਸਵੇਰ ਦੇ ਨਾਲ। ਜੈ ਹਿੰਦ, ਜੈ ਭਾਰਤ, ਜੈ ਪੀਰਾਂ ਦੀ, ਜੈ ਮਸਤਾਂ ਦੀ।